ਕੀ ਕਰੀ ਜਾਨੀ ਐ?
ਮੈਂ ਤਾਂ ਮੈਂ ਆਹ ਚਾਦਰ ਜੀ ਬਦਲ ਕੇ ਹਟੀ ਸੀ ਨਾ। ਲਾਡੀ ਤੈਨੂੰ ਕੀ ਕਹੀ ਜਾਂਦਾ ਸੀਗਾ ਬਾਹਰ?
ਲਾਡੀ ਨੇ ਕੀ ਕਹਿਣਾ, ਉਹ ਕੱਪੜੇ ਜੇ ਧੋਈ ਜਾਂਦੀ ਸੀ, ਲਾ ਦੇ ਚਾਦਰ ਜੀ ਵੀ ਵਿੱਚ ਹੀ ਸਿੱਟ ਦੂੰਗੀ ਮੈਂ।
ਹਾਂ। ਉਹ ਲੈ ਮੈਂ ਹੁਣ ਤਾਂ ਮੈਂ ਚੜਾਈ ਹੈ ਚਾਦਰ, ਲੈ ਦੱਸ ਕੇ ਨਹੀਂ ਲਾ ਦੇ, ਹੁਣ ਤਾਂ ਧੋ ਕੇ ਧੋਣ ਧੋਤੀ ਹੋਈ ਹੈ ਤਾਂ।
ਅੱਛਾ, ਮੈਂ ਕਿਤੇ ਕਹਿੰਦਾ ਕਿ ਹਰਪ੍ਰੀਤ ਧੋ ਦਿੰਦੀ ਹੈ ਕਿ ਉੱਥੇ ਤਾਂ ਨਹੀਂ ਕੰਮ ਕਰਦੀ ਹੈ ਕਿ ਇੱਥੇ ਤਾਂ ਕਰੂਗੀ।
ਹਾਂ। ਤਾਂ ਦੋ ਦਿਨ ਤਾਂ ਆਈ ਹੈ, ਹੁਣ ਉਹ ਤੋਂ ਅਸੀਂ ਕੰਮ ਥੋੜਾ ਕਰਾਵਾਂਗੇ ਕੁੜੀ ਤੋਂ, ਨਵੀਂ ਵਿਆਹੀ ਤੋਂ। ਇਹ ਵੀ ਪੁੱਠਾ ਚੱਲਦਾ ਬਸ।
ਕਹਿੰਦਾ ਕਿ ਉਹਨਾਂ ਨੇ ਲਾਂਭਾ ਦਿੱਤਾ, ਪਤਾ ਮੈਨੂੰ ਕਿੰਨੀ ਸ਼ਰਮ ਆਈ ਹੈ ਕਿ ਹੈ ਉੱਥੇ ਜਾ ਕੇ ਇਹੋ ਜਿਹੇ ਲੱਛਣ ਕਰਦੀ ਸੀ।
ਹੂੰ।
ਕਹਿੰਦਾ ਜਿਵੇਂ ਅਗਲੇ ਕਹਿਣਗੇ ਉਵੇਂ ਕਰਨਾ ਪਊ। ਮੈਂ ਕਿਹਾ ਕੋਈ ਗੱਲ ਨਹੀਂ, ਮਨਿੰਦਰ ਨੇ ਸਾਰਾ ਸਮਝਾਤਾ। ਮੈਂ ਕਿਹਾ ਉਹ ਕਹਿੰਦੀ ਠੀਕ ਹੈ ਭਾਬੀ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਕਰੂੰ।
ਮੰਮੀ, ਮੈਂ ਸਾਰੀ ਗੱਲ ਉਹਨੂੰ ਸਮਝਾਈ ਸੀ। ਮੈਨੂੰ ਕਹਿੰਦੀ ਵੀ ਭਾਬੀ ਤੂੰ ਸਮਝ ਸਕਦੀ ਹੈ, ਕਹਿੰਦੀ ਮੈਂ ਹਜੇ ਇੰਨੀ ਮੈਂ ਇੰਨੀ ਛੇਤੀ ਮੈਂ ਉੱਥੇ ਨਹੀਂ ਜੀ ਲਾ ਸਕਦੀ ਕਹਿੰਦੀ। ਤੇ ਮੈਂ ਕਿਹਾ ਚੱਲ ਮੰਨਿਆ ਵੀ ਤੇਰਾ ਵੀ ਹੌਲੀ ਹੌਲੀ ਚੱਲ ਕੁਛ ਨਹੀਂ ਹੁੰਦਾਗਾ, ਟਾਈਮ ਦੇ ਨਾਲ ਆਪੇ ਜੀ ਲੱਗਣ ਲੱਗ ਜੂਗਾ, ਪਰ ਤੂੰ ਸੱਸ ਦੇ ਮੂਹਰੇ ਤਾਂ ਨਾ ਬੋਲਿਆ ਕਰ, ਵੀ ਉਹਦੇ ਨਾਲ ਤਾਂ ਬਣਾ ਕੇ ਰੱਖ ਤੂੰ। ਉਹ ਜਿਹੜਾ ਤੈਨੂੰ ਕੰਮ ਮੈਂ ਸਾਰੇ ਕੰਮ ਜਾਣਦੀ ਹੈ ਤੂੰ ਚੰਗੀ ਭਲੀ ਹੈ, ਤੂੰ ਜਵਾਬ ਕਿਉਂ ਦਿੰਦੀ ਹੈ ਕੰਮ ਤੋਂ?
ਤਾਂ ਹੀ ਤਾਂ ਫਿਰ ਤਾਂ ਹੀ ਤਾਂ ਇਹ ਬੋਲਿਆ ਜਦੋਂ ਸੱਸ ਨੇ ਸਾਰਾ ਕੁਝ ਦੱਸਤਾ ਵੀ ਭਾਈ ਦੇਖ ਲੈ ਮੇਰੇ ਨਹੀਂ ਆਖੇ ਲੱਗਦੀ, ਮੁੰਡੇ ਦੇ ਨਹੀਂ ਆਖੇ ਲੱਗਦੀ।
ਹੂੰ। ਉੱਤੋਂ ਉਹ ਵੀ ਸੱਸ ਇਹੋ ਜਿਹੀ ਵੀ ਪੁੱਛ ਨਾਲ ਵੀ ਬੁੜੀਆਂ ਨਾਲ ਗੱਲ ਕਰ ਤੂੰ, ਇਹੋ ਜਿਹੀ ਦਸ ਬੰਦਿਆਂ 'ਚ ਕੀ ਗੱਲ ਕਰਦੀ ਹੈ?
ਹਾਂ ਹੂੰ ਗੱਲ ਤਾਂ ਤੇਰੇ ਵਾਲੀ ਗੱਲ ਹੈ, ਉਹੀ ਗੱਲ ਵੀ ਅੜਬ ਜੀ ਲੱਗਦੀ ਹੈ।
ਹਾਂ ਹਾਂ, ਜਾਣ ਕੇ ਗੱਲ ਕੀਤੀ ਵੀ ਉਹਨੇ।
ਹਾਂ, ਜਾਣ ਕੇ। ਹਾਂ ਹਾਂ ਪਾਸੇ ਲਿਜਾ ਕੇ ਤੈਨੂੰ ਕਹਿ ਜਾਂਦੀ।
ਨਹੀਂ, ਬੰਦਾ ਜਿਹੜਾ ਸਿਆਣਾ ਹੁੰਦਾ ਕੀ ਕਰਦਾ, ਪਾਸੇ ਲੈ ਜਾਂਦਾ ਵੀ ਤੈਨੂੰ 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 ਗੱਲ ਕਰਦੀ ਹੈ।
ਹਾਂ, ਮੈਨੂੰ ਕਹਿ ਜਾਂਦੀ, ਤੈਨੂੰ ਕਹਿ ਜਾਂਦੀ।
ਹਾਂ, ਲਾਡੀ ਕੋਲ ਗੱਲ ਕਰਨ ਦੀ ਕੀ ਲੋੜ ਸੀਗੀ?
ਤੇ ਉਹੀ ਗੱਲ ਹੈ। ਹਾਂ, ਤੇ ਤੂੰ ਇਹਨੂੰ ਹੁਣ ਭਾਈ ਚੰਗੀ ਤਰ੍ਹਾਂ ਸਮਝਾ ਦੇ ਵੀ ਦੇਖ ਕਾਹਦੇ ਵਾਸਤੇ ਲਾਂਭੇ ਲੈਣੀ ਆ, ਸਾਰੀ ਜ਼ਿੰਦਗੀ ਤੂੰ ਉੱਥੇ ਹੀ ਕੱਟਣੀ ਆ।
ਮਾਂ ਮੈਂ ਤਾਂ ਸਮਝਾਤੀ ਇੱਕ ਵਾਰੀ ਤਾਂ, ਬਾਅਦ ਚ ਹੁਣ ਮੈਂ ਕੁਛ ਨਹੀਂ ਕਰ ਸਕਦੀ। ਹੁਣ ਉੱਥੇ ਜਾ ਕੇ ਕੀ ਹੋਊ ਕੀ ਨਹੀਂ ਹੋਊਗਾ। ਕੀਤਾ ਤਾਂ ਆਪਾਂ ਵੀ ਧੱਕਾ ਹੀ ਹੈ ਕੁੜੀ ਨਾਲ, ਕਿਵੇਂ ਮਰਜ਼ੀ ਕਹੀਏ ਆਪਾਂ।
ਨਹੀਂ ਪੁੱਤ, ਇਹਦੇ ਵਿੱਚ ਤਾਂ ਧੱਕਾ ਕਾਹਦਾ ਹੈ? ਦੇਖ ਹੁਣ ਵਿਆਹ ਤਾਂ ਕਰਨਾ ਹੀ ਸੀ, ਹੁਣ ਨਾ ਕਰਦੇ ਸਾਲ ਨੂੰ ਛੇ ਮਹੀਨਿਆਂ ਨੂੰ ਵਿਆਹੁਣੀ ਤਾਂ ਹੈਗੀ ਸੀ। ਫਿਰ ਹੁਣ ਇਹਦੀਆਂ ਮਰਜ਼ੀਆਂ ਥੋੜਾ ਚੱਲਦੀਆਂ। ਜਦੋਂ ਭਾਈ ਮੁੰਡਾ ਨਹੀਂ ਕਹਿੰਦਾ ਵੀ ਇਹਦੀ ਮਰਜ਼ੀ ਨਾਲ ਮੈਂ ਨਹੀਂ, ਜਿੱਥੇ ਇਹ ਕਹਿੰਦੀ ਹੈ ਮੈਂ ਤਾਂ ਉੱਥੇ ਕਰਦਾ ਨਹੀਂ, ਫਿਰ ਇਹਦੇ ਵਿੱਚ ਕਿਹੜਾ ਕੋਈ ਲੋੜਾ ਆ ਗਿਆ?
ਚੱਲ ਕੋਈ ਨਾ, ਆਪਾਂ ਨੂੰ ਹੌਲੀ ਹੌਲੀ ਸਮਝਾ ਦਿੰਦੇ, ਆਪਾਂ ਤਾਂ ਉਹਨੂੰ ਟਾਈਮ ਵੀ ਨਹੀਂ ਦਿੱਤਾ ਸਮਝਣ ਲਈ, ਛੇਤੀ ਛੇਤੀ ਕਿਹੜਾ ਬਲੇਟਤੀ ਬਸ।
ਫਿਰ ਹੁਣ ਆਪਣੀ ਕੋਈ ਚੱਲੀ ਹੈ? ਜੇ ਮੇਰੀ ਕੋਈ ਘਰ 'ਚ ਚੱਲਦੀ ਸੀ ਵੀ ਮੈਂ ਉਹਨੂੰ ਕਹਿ ਦਾਂ, ਜੇ ਮੈਂ ਕਹਿੰਦੀ ਸੀ ਤਾਂ ਮੈਨੂੰ ਕਹਿੰਦਾ ਤੂੰ ਵਿਗਾੜਦੀ ਆ ਕੁੜੀ ਨੂੰ।
ਆਹੀ ਤਾਂ ਗੱਲ ਆ, ਮੈਨੂੰ ਕਿਹੜਾ ਕੁਛ ਕਹਿਣ ਦਿੰਦਾ ਸੀਗਾ?
ਹਾਂ,
ਮੈਨੂੰ ਤਾਂ ਆਪ ਕਹਿੰਦਾ ਸੀਗਾ ਜਿੱਦੇ ਤੂੰ ਆਈ ਤੂੰ ਸ਼ਾਇਦ ਦਿੱਤੀ ਹੈ। ਲੈ ਦੱਸ ਹੁਣ ਮੈਂ ਉੱਥੇ ਕੀ ਬੋਲਾਂ?
ਗੱਲ ਤਾਂ ਉਹੀ ਹੈ ਨਾ। ਹੁਣ ਕਿੱਥੇ ਹੈ?
ਹਰਪ੍ਰੀਤ ਉਹਦੀ ਮਾਸੀ ਦਾ ਫੋਨ ਆਇਆ ਸੀਗਾ ਆਪਣੇ ਘਰ ਵਾਲੇ ਦਾ, ਬੰਤੋ ਦਾ, ਤੇ ਉੱਧਰ ਗਈ ਹੋਈ ਆ।
ਹਾਂ ਹਾਂ, ਓਹੋ, ਉਧਰ ਜੇ ਹੁਣ ਉਹ ਆ ਗਿਆ ਫੇਰ ਲੜੂ ਵੀ ਤੁਰੀ ਫਿਰਦੀ ਹੈ। ਉਹਨੇ ਐ ਥੋੜਾ ਦੇਖਣਾ ਵੀ ਮਾਸੀ ਕੇ ਘਰੇ ਗਈ ਹੈ।
ਹੁਣ ਫਿਰ ਮੈਂ ਕੀ ਕਰਾਂ ਜਦੋਂ ਉਹ ਕਹਿੰਦੀ ਭਾਈ ਕੁੜੀ ਆਈ ਹੋਈ ਹੈ ਸਾਡੇ ਕੋਲ ਭੇਜ ਦੇ, ਕਹਿੰਦੀ ਮੇਰੇ ਤੋਂ ਤਾਂ ਆਇਆ ਨੀ ਜਾਂਦਾ, ਮੈਂ ਬਿਮਾਰ ਆ, ਨਾਲ ਮੇਰਾ ਪਤਾ ਲੈ ਜੂਗੀ। ਤੇ ਉਹ
ਤੇ ਬੰਤੋ ਆਪ ਆ ਜਾਂਦੀ, ਚੱਲ ਹੌਲੀ ਹੌਲੀ ਆ ਜਾਂਦੀ, ਉਹਦੇ ਨਾਲ ਤੁਰੀ ਜਾਂਦੀ। ਐਂ ਤਾਂ ਕਹਿ ਦਿੰਦੀ ਭਾਈ ਤੇਰੀ ਮਾਸੀ ਘਰੇ ਆਈ ਸੀ।
ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ ਮੈਂ ਛੱਡ ਕੇ ਆਈ ਹਾਂ, ਮੈਂ ਹੀ ਲੈ ਕੇ ਆਉਂਗੀ।
ਚਲੋ ਭਾਈ ਤੂੰ ਐਂ ਕਹਿ ਦੀ, ਤਾਂ ਤੈਨੂੰ ਪਤਾ ਗੱਲ ਗੱਲ ਤੇ ਬਹਾਨੇ ਭਾਲਦਾ।
ਨਹੀਂ ਹੁਣ ਅੰਦਰ ਹੀ ਗਿਆ, ਹੁਣ ਤੇਰੇ ਨਾਲ ਗੱਲ ਕਰਕੇ ਅੰਦਰ ਹੀ ਗਿਆ।
ਹਾਂ, ਨਾ ਅੰਦਰ ਨਹੀਂ ਗਿਆ, ਉਹ ਮੁੰਡੇ ਨੇ ਬੁਲਾ ਲਿਆ, ਆਉਂਦਾ ਸੀ ਅੰਦਰ, ਪਤਾ ਨਹੀਂ ਕੌਣ ਸੀ, ਤੇ ਬਾਹਰੋਂ ਆਵਾਜ਼ ਮਾਰ ਲਈ, ਕਹਿੰਦਾ ਮਾਂ ਮੈਂ ਆਇਆ, ਗੱਲ ਸੁਣਿਆ ਮੈਂ ਮੁੰਡੇ ਦੀ।
ਹਾਂ ਅੱਛਾ। ਇੱਕ ਇਹ ਵੀ ਸਾਰਾ ਦਿਨ ਬਾਹਰ ਰਹਿੰਦਾ, ਬਾਹਰ ਹੀ ਲੁੱਤੀਆਂ ਲਾਈ ਜਾਂਦੇ ਆ ਲੋਕ ਇਹਨੂੰ, ਬਾਹਰ ਹੀ ਲੁੱਤੀਆਂ ਲਾਈ ਜਾਂਦੇ ਆ।
ਹਾਂ, ਬਸ ਲੋਕਾਂ ਦਾ ਤਾਂ ਬੇੜਾ ਵਹਿੰਦਾ ਹੈ। ਲੋਕਾਂ ਕੋਲੇ ਚੰਗੇ ਕੰਮ ਤਾਂ ਹੁੰਦੇ ਨਹੀਂ ਆ, ਮਾੜੇ ਜਿੰਨੇ ਮਰਜ਼ੀ ਕਰਾ ਲਓ। ਜੇ ਕੋਈ ਚੰਗਾ ਕਰਦਾ ਚੁਗਲੀਆਂ ਉਹਦੀਆਂ ਚੁਗਲੀਆਂ। ਵੀ ਤੁਸੀਂ ਲੈਣਾ ਕੀ ਹੈ, ਕੋਈ ਕੁਛ ਮਰਜ਼ੀ ਕਰੇ ਨਾ ਕਰੇ।
ਆਹੀ ਕੰਮ ਹੈ ਪੁੱਤ ਲੋਕਾਂ ਕੋਲੇ ਤਾਂ।
ਚੱਲ ਛੱਡ, ਕੋਈ ਨਾ, ਕੁੜੀ ਵਿਆਹੀ ਕਰੇਗੀ ਬਸ।
ਹਾਂ,
ਮੈਂ ਕਹਿੰਦੀ ਆ ਇਹ ਰੱਬਾ ਸੁਖੀ ਵਸੇ, ਚੱਲ ਇਹਨੂੰ ਮੱਤ ਦੇ ਮਾੜੀ ਮੋਟੀ, ਚੱਲ ਇਹਨੇ ਹਜੇ ਵੀ ਨਿਆਣਪੁਣਾ ਵਰਤਦੀ ਆ ਆਪਦਾ।
ਹੋਰ ਤਾਂ ਹੀ ਤਾਂ ਕਹਿੰਦੇ ਹੁਣ ਇਹਨੂੰ ਤਾਂ ਬਸ ਤੂੰ ਐਂ ਸਮਝਾ ਭਾਈ, ਜਿਵੇਂ ਤੇਰਾ ਘਰ ਵਾਲਾ ਕਹੂ ਤੈਨੂੰ ਉਵੇਂ ਕਰਨਾ ਪਊ, ਜਿਵੇਂ ਤੇਰੀ ਸੱਸ ਕਹੂ।
ਹੈ। ਹੂੰ
ਦੇਖ ਮੈਂ ਨਹੀਂ ਕਹਿ ਉਹ ਕਰਦੀ, ਮੈਂ ਐਂ ਸੋਚਿਆ, ਮੈਂ ਕਿਹਾ ਦੇਖ ਉਹ ਮਨਿੰਦਰ ਕਹਿੰਦੀ ਵੀ ਮੈਂ ਪਹਿਲੀ ਪਹਿਲੀ ਵਾਰ ਜਦੋਂ ਆਈ ਸੀ, ਮੈਨੂੰ ਵੀ ਤਾਂ ਮਾਂ ਨੇ ਸਮਝਾਇਆ ਹੀ ਸੀ ਵੀ ਭਾਈ ਆਹ ਕੰਮ ਨਹੀਂ ਆਏ ਨਹੀਂ ਆਏ ਕਰਨਾ, ਵੀ ਤੈਨੂੰ ਉਹ ਸਮਝਾਉਂਦੀ ਐ।
ਹੂੰ ਹੂੰ ਤੇ ਹੋਰ ਇਹ ਗੁੱਸਾ ਕਰ ਜਾਂਦੀ ਆ।
ਹਾਂ,
ਉਹ ਕੁਛ ਕੁ ਮੰਮੀ ਤੇਰਾ ਸੁਭਾਅ ਤੇ ਉਹਦੇ ਸੁਭਾਅ 'ਚ ਵੀ ਫਰਕ ਹੈ। ਗੱਲ ਕਹਾਂ, ਤੂੰ ਤਾਂ ਮੈਨੂੰ ਇੰਨੇ ਪਿਆਰ ਨਾਲ, ਕੋਈ ਗਲਤੀ ਵੀ ਹੋ ਜਾਂਦੀ ਤਾਂ ਵੀ ਤੂੰ ਮੈਨੂੰ ਪਿਆਰ ਨਾਲ ਸਮਝਾਉਂਦੀ ਹੁੰਦੀ ਸੀਗੀ। ਕਦੇ ਮੇਰੇ ਮਾਪੇ ਸੱਦ ਸੱਦ ਕੇ ਕਦੇ ਐਂ ਕੋਈ ਤੂੰ ਚੁਗਲੀ ਨੀ ਲਾਈ, ਤੇ ਇਹਨੇ ਤਾਂ ਵੇਖ ਲਾ ਹਜੇ ਦੋ ਦਿਨ ਵੀ ਨਹੀਂ ਹੋਏ ਵਿਆਹ ਦੇ ਤੇ ਸੱਸ ਨੇ ਮਿੰਟਾਂ 'ਚ ਹੀ ਦੱਸਤਾ।
ਓਹੋ
ਬੰਦਾ ਕੋਈ ਪਿਆਰ ਨਾਲ ਵੀ ਸਮਝਾ ਸਕਦਾ ਹੁੰਦਾ।
ਪੁੱਤ ਗੱਲ ਸੁਣ, ਫਿਰ ਐਵੇਂ ਤਾਂ ਨਹੀਂ ਕਿਸੇ ਨੇ ਕਿਹਾ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹਮ।
ਸਾਰੀਆਂ ਸੱਸਾਂ ਪੁੱਤ ਮਾੜੀਆਂ ਨਹੀਂ ਹੁੰਦੀਆਂ ਤੇ ਸਾਰੀਆਂ ਚੰਗੀਆਂ ਨਹੀਂ ਹੁੰਦੀਆਂ। ਹਾਂ
ਸਹੀ ਗੱਲ ਆ, ਚੱਲ ਕੋਈ ਨਾ, ਹੁਣ ਤਾਂ ਆਪਾਂ ਆਪਦੀ ਕੁੜੀ ਨੂੰ ਮੱਤ ਦੇਗੇ। ਹੈ।
ਹਾਂ, ਬਸ ਮੈਂ ਤਾਂ ਹੀ ਕਹਿੰਦੀ ਆ ਵੀ ਇਹ ਵਧੀਆ ਉੱਥੇ ਬਸੇ ਬਸ। ਜਿੱਦਣ ਇਹਨੇ ਕਹਤਾ ਮਾਂ ਮੈਂ ਤਾਂ ਵਧੀਆ ਵੱਸਦੀ ਆ ਵਧੀਆ, ਉਹਨਾਂ ਨੇ ਕਹਤਾ ਵੀ ਵਧੀਆ ਰਹਿੰਦੀ ਐ, ਉਦਣ ਮੇਰੇ ਤਾਂ ਜਾਨ ਸੌਖੀ ਹੋਊਗੀ। ਹਾਂ,
ਇਹ ਤਾਂ ਹੈ। ਹੁਣ ਮੈਂ ਦੱਸ, ਦੋ ਦਿਨਾਂ ਨੂੰ ਉਹਨੂੰ ਲੈਣ ਆਉਣਗੇ, ਆਪਾਂ ਨੂੰ ਲੀੜਾ ਕੱਪੜਾ ਦੇਣਾ ਪਊ ਇਹਨੂੰ।
ਤੇ ਹੋਰ ਪੁੱਤ ਦੇਣਾ ਤਾਂ ਪਊਗਾ ਹੀ।
ਅੱਛਾ, ਫਿਰ ਮੈਨੂੰ ਤਾਂ ਨਾ ਹੀ ਕਹਿੰਦੀ ਸੀਗੀ ਵੀ ਆਪਾਂ ਜਾ ਕੇ ਲਿਆਵਾਂਗਾ ਹਨਾ, ਜਾ ਕੇ ਇਹਨੂੰ ਪਸੰਦ ਹੀ ਲਿਆਵਾਂਗੇ ਨਾਲ ਲੈ ਜਾ।
ਹਾਂ ਹਾਂ, ਨਾਲ ਲੈ ਜੀ ਤੂੰ ਇਹਨੂੰ, ਤੇ ਨਹੀਂ ਇਹਨਾਂ ਦੇ ਦਿਖਾ ਲਈ।
ਹੁਣ ਪਹਿਲਾਂ ਵੀ ਇਹਨਾਂ ਦੇ ਲੈ ਕੇ ਆਏ ਸੀਗੇ ਕਾਹਲੀ ਕਾਹਲੀ ਚ ਆਪਾਂ।
ਨਹੀਂ ਪਰ ਕਾਲੇ ਜੇ ਕੱਪੜੇ ਪਸੰਦ ਆ ਗਏ ਫਿਰ ਕੀ ਹੈ, ਨਾਲੇ ਆਪਣਾ ਗਵਾਂਢ ਮੱਥਾ ਹੈ। ਅਗਲਾ ਕਹਿੰਦਾ ਦੋ ਰੁਪਈਏ ਆਪਾਂ ਤਾਂ ਵਟਾਉਣੇ ਹੀ ਹੈ, ਇਹਨਾਂ ਨੂੰ ਵੀ ਵਟਾਉਣੇ, ਹੋਰ ਨੂੰ ਵੀ ਉਹ ਕਰਨੇ ਦੇਣੇ।
ਚਾ ਇਹਨੂੰ ਪੁੱਛ ਲਾਂਗੇ ਨਾ।
ਹਾਂ ਪੁੱਛ ਲਈ, ਤੁਸੀਂ ਵਗ ਜਿਓ, ਪੁੱਛਣਾ ਕੀ ਹੈ, ਦੋਨੇ ਜੇ ਵਗ ਜੇ ਨਣਦ ਭਰਜਾਈ।
ਹਾਂ, ਕਿ ਮਤਲਬ ਕਿਹਦੇ ਕਿਹਦੇ ਕਿੰਨੇ ਸੂਟ ਕਿਵੇਂ ਚਾਹੀਦੇ ਹੁੰਦੇ ਆ?
ਇੱਕ ਤਾਂ ਪ੍ਰਾਹੁਣੇ ਦਾ ਲਈ, ਇਹਦਾ ਲਈ, ਸੱਸ ਦਾ ਕਰ ਦਾਂਗੇ ਬਸ।
ਹੂੰ ਬਸ ਠੀਕ।
ਹਾਂ ਹਾਂ ਦੇਖ ਲੈ।
ਚਲ ਮੈਂ ਦੇਖਾਂ ਹੁਣ ਮੈਂ ਫੋਨ ਕਰਾਂ ਮਾਸੀ ਨੂੰ ਵੀ ਮੈਂ ਲੈ ਆਉਣੀ ਆ ਫਿਰ ਹਰਪ੍ਰੀਤ ਨੂੰ, ਉਹਨਾਂ ਦੇ ਆਉਣ ਤੋਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਲੈ ਆਵਾਂ।
ਹਾਂ ਤੂੰ ਕਹਿ ਦੇ, ਹਾਂ ਕਹਿ ਦੇ ਹੋਰ ਜਾਂ ਕਰਦੇ ਤੂੰ ਉਹਨੂੰ ਤੇਰੀ ਮਾਸੀ ਨੂੰ ਫੋਨ ਕਰ ਦੇ ਵੀ ਇਹਨੂੰ ਛੱਡ ਜਾ। ਦੱਸ ਕਰੇ ਕੀ ਵਿਚਾਰੀ, ਇਹ ਤਾਂ ਬਥੇਰੀ ਚੰਗੀ ਐ। ਨਹੀਂ ਭਰਜਾਈਆਂ ਹੁੰਦੀਆਂ, ਅਗਲਾ ਕਹਿੰਦਾ ਨਿਕਲਣ ਦੇ ਇਹਦਾ ਜਲੂਸ ਕਰਨ ਦੇ ਸੱਸ ਨੂੰ, ਜਿਵੇਂ ਮੇਰੇ ਨਾਲ ਕਰਦੀ ਸੀ, ਐ ਸੌ ਲੱਗਦੀਆਂ ਹੁੰਦੀਆਂ। ਤੇ ਇਹ ਤਾਂ ਦੇਖ ਲੈ ਫਿਰ ਵੀ ਗੱਲ ਤੇ ਪੜਦੇ ਪਾਉਂਦੀ ਆ ਵੀ ਨਾ ਹਰਪ੍ਰੀਤ ਨੂੰ ਆਏ ਨਹੀਂ ਕਹਿਣਾ, ਆਏ ਨਹੀਂ ਕਹਿਣਾ, ਆਪਦੀਆਂ ਭੈਣਾਂ ਵਾਂਗੂ ਰੱਖਦੀ ਐ। ਇਹੋ ਜਿਹੀਆਂ ਭਰਜਾਈਆਂ ਕਿਤੇ ਮਿਲਦੀਆਂ?
ਆ ਸ਼ੋਰ ਜਿੰਨ ਤਾਂ ਐ ਵੀ ਨੀਗਾ ਵੀ ਦੌਣ ਦੂਣੀ ਮੰਜੇ ਦੀ ਦੇਖ ਕੇ ਲੋਟ ਕਰਦੇ।
ਕੀ ਕਰੀ ਜਾਂਦੀ ਆ ਮਾਂ?
ਦੌਣ ਲੋਟ ਕਰਕੇ ਹਟੀ ਆਂ ਮੰਜੇ ਦੀ।
ਅੱਛਾ।
ਤੈਨੂੰ ਤਾਂ ਐ ਹੈ ਨੀਗਾ ਵੀ ਕੋਈ ਘਰ ਦੇ ਕੰਮਾਂ 'ਚ ਧਿਆਨ ਦੇ ਲਾਂ।
ਓਏ ਮੈਨੂੰ ਦੱਸ ਦਿੰਦੀ, ਹੁਣ ਮੈਨੂੰ ਕੀ ਪਤਾ ਸੀਗਾ ਵੀ ਦੌਣ ਇਹਦੀ ਖਰਾਬ ਹੋ ਰਹੀ ਹੈ ਮੰਜੇ ਦੀ।
ਹੁਣ ਹਰ ਇੱਕ ਕੰਮ ਤੈਨੂੰ ਦੱਸਿਆ ਕਰਾਂ ਵੀ ਆਹ ਕੰਮ ਐ ਕਰਦੇ, ਫੇਰ ਕਰਿਆ ਕਰੇਂਗਾ।
ਹੁਣ ਮੈਨੂੰ ਕੀ ਪਤਾ ਸੀ ਮਾਂ, ਜੇ ਦੱਸੇਂਗੀ ਫੇਰ ਹੀ ਪਤਾ ਲੱਗੂ, ਫੇਰ ਹੀ ਕੁਝ ਕਰੂੰਗਾ।
ਚੱਲ ਜਿਹੜਾ ਹੁਣ ਕੰਮ ਦੱਸਦੀ ਆਂ ਫਿਰ ਉਹ ਕਰ ਲਈ।
ਦੱਸ ਕੀ ਕੰਮ?
ਹੁਣ ਉਹਨੂੰ ਦੋ ਦਿਨ ਹੋ ਗਏ ਹਰਪ੍ਰੀਤ ਨੂੰ ਗਈ ਨੂੰ, ਜਾ ਕੇ ਲਿਆ ਭਾਈ, ਆਪਾਂ ਵੀ ਕੋਈ ਆਪਦੇ ਘਰ ਦੇ ਕੰਮ ਧੰਦੇ ਦੇਖਣੇ ਹੈਗੇ।
ਉਹ ਤਾਂ ਠੀਕ ਆ ਮਾਂ, ਹਲੇ ਦੋ ਤਾਂ ਦਿਨ ਹੋਏ ਆ, ਆਖਣਗੇ ਵੀ ਹੁਣ ਆ ਵੀ ਗਿਆ ਛੇਤੀ ਇਹ ਪਿੱਛੇ ਲੈਣ। ਉਹ ਆਪੇ ਫੋਨ ਕਰ ਦੇਣਗੇ ਜਿੱਦਣ ਆਉਣਾ ਹੋਊਗਾ ਉਹਨੇ।
ਮੈਂ ਨਾ ਉਹਦੀ ਮਾਂ ਨੂੰ ਆਖਿਆ ਸੀਗਾ ਵੀ ਅਸੀਂ ਦੋ ਤਿੰਨ ਦਿਨ ਹੀ ਛੱਡਾਂਗੇ, ਬਾਹਲੇ ਦਿਨ ਨਹੀਂ ਛੱਡਦੇ। ਹੁਣ ਜਾ ਆਊਗੀ, ਦੋ ਦਿਨ ਮਿਲ ਆਈ ਜਿਹੜਾ ਬਸ ਮਿਲਣਾ ਸੀ ਉਹਨੇ, ਬਾਕੀ ਇੱਥੇ ਤਾਂ ਆ ਕੇ ਗਏ ਆ ਸਾਰੇ, ਜ਼ਰੂਰੀ ਤਾਂ ਨਹੀਂ ਹੈਗਾ।
ਅੱਛਾ, ਫਿਰ ਹੁਣ ਕਿਵੇਂ ਕਰੀਏ? ਮੈਨੂੰ ਤਾਂ ਐਂ ਸੀ ਵੀ ਇਹ ਕਿਤੇ ਕਹਿਣ ਨਾ ਹਨਾ ਵੀ ਹਲੇ ਹੁਣ ਤਾਂ ਲੈ ਕੇ ਆਏ ਸੀ, ਵੀ ਚਾਰ ਦਿਨ ਲਾਉਣ ਵੀ ਨਹੀਂ ਦਿੱਤਾ ਕੁੜੀ ਨੂੰ, ਪਿੱਛੇ ਆ ਗਏ ਲੈਣ।
ਕੁਛ ਨਹੀਂ ਕਹਿੰਦੇ, ਬਥੇਰੇ ਆ ਜਿਹੜੇ ਦਿਨ ਛੱਡਤੀ। ਨਾਲੇ ਹੁਣ ਦੀਆਂ ਕੁੜੀਆਂ ਕੜੀਆਂ ਨੂੰ ਨਹੀਂ ਹੁੰਦਾ ਐ ਵੀ ਕੋਈ ਅਸੀਂ ਦਸ ਦਿਨ ਲਾਈਏ ਜਾਂ ਅੱਠ ਦਿਨ ਲਾਈਏ। ਤੂੰ ਵਗ ਜਾ, ਨਾਲੇ ਤਾਂ ਐਂ ਆ ਪਰਸੋਂ ਨੂੰ ਆਪਾਂ ਮੱਥਾ ਟੇਕਣਾ ਪੁੱਤ, ਆਪਣੇ ਬਾਬੇ ਦਾ ਦਿਨ ਆਇਆ ਪਿਆ ਗਾ। ਤੇ ਨਾਲੇ ਚੱਲ ਅਹ, ਜਾ ਕੇ ਲੈ ਆ, ਫੋਨ ਫੋਨ ਕਰ ਲਾ ਪਹਿਲਾਂ ਤੂੰ, ਫੋਨ ਕਰਕੇ ਪੁੱਛ ਲਾ।
ਹਾਂ, ਮੈਂ ਆਈ ਸੀ ਫੋਨ ਕਰਕੇ ਪੁੱਛ ਲੈਣਾ ਆਕਾਸ਼ ਨੂੰ ਵੀ ਮੈਂ ਆਉਂਦਾ ਸੀ ਲੈਣ, ਕੁਛ ਤਾਂ ਦੱਸੂਗੀ।
ਹਾਂ ਹਾਂ, ਤੂੰ ਪੁੱਛ ਲੈ ਕੀ ਆਂਦੇ ਆ। ਜੇ ਤਾਂ ਉਹਨਾਂ ਨੇ ਅੱਜ ਕਹਿਤਾ ਤਾਂ ਅੱਜ ਵਗ ਜੀ, ਨਹੀਂ ਫਿਰ ਭਾਈ ਬੁੱਧਵਾਰ ਨੂੰ ਲੈ, ਇੱਕ ਦਿਨ ਹੋਰ ਖੜ ਜਾਂਗੇ।
ਹਾਂ ਚਲੋ ਹਰਪ੍ਰੀਤ ਨਾਲ ਹੀ ਗੱਲ ਕਰ ਲੂੰ, ਨਾਲੇ ਆਕਾਸ਼ ਨਾਲ ਗੱਲ ਕਰ ਲੂੰਗਾ ਹਨਾ, ਜਿਵੇਂ ਉਹ ਕਹਿਣਗੇ ਉਵੇਂ ਦੱਸ ਦੇਣਾ ਮੈਂ ਤੈਨੂੰ।
ਪਹਿਲਾਂ ਤੂੰ ਆਕਾਸ਼ ਨੂੰ ਪੁੱਛ ਲੈ, ਹਰਪ੍ਰੀਤ ਨੂੰ ਰਹਿਣ ਦੇ, ਉਹਨੂੰ ਫੇਰ ਪੁੱਛ ਲਈ। ਪਹਿਲਾਂ ਉਹ ਮੁੰਡੇ ਨੂੰ ਪੁੱਛ, ਨਹੀਂ ਮੈਨੂੰ ਲਾ ਕੇ ਦੇ ਫੋਨ, ਮੈਂ ਫਿਰ ਉਹਦੀ ਮਾਂ ਨਾਲ ਗੱਲ ਕਰਾਂ, ਭਾਈ ਆਉਨੇ ਆ ਅਸੀਂ ਲੈਣ।
ਚੱਲ ਕੋਈ ਨਹੀਂ, ਮੈਂ ਕਰ ਲੈਣਾ ਗੱਲ, ਇੰਨਾ ਕਾਹਤੋਂ ਉਹ ਕਰਦੀਆਂ ਹੁੰਦੀਆਂ ਤੂੰ? ਆਖਣਗੇ ਵੀ ਮੁੰਡਾ ਹੈਗਾ ਗਾ, ਆਪੇ ਪੁੱਛ ਲੂਗਾ, ਮਾਂ ਹੋ ਜਾਂਦੀ ਆ ਮੂਹਰੇ ਵਿੱਚ ਤਿਆਰ।
ਲੈ ਦੱਸ, ਉਹਦੀ ਮਾਂ ਵੀ ਤਾਂ ਮੈਨੂੰ ਹੀ ਪੁੱਛਦੀ ਸੀ ਲਿਜਾਣ ਵਾਰੀ, ਹੁਣ ਮੈਂ ਉਹਨੂੰ ਪੁੱਛ ਲੂੰਗੀ, ਫਿਰ ਇਹਦੇ ਚ ਦੱਸ ਕੀ ਹੋ ਜਾਊਗਾ। ਚੱਲ
ਚੱਲ ਕੋਈ ਨਾ, ਕਿਰਾ ਮੈਨੂੰ ਗੱਲ ਕਰ ਦੇ। ਚੱਲ ਮੈਂ ਦੱਸਦਾ ਤੈਨੂੰ ਫਿਰ ਕੀ ਕਹਿੰਦੇ ਆ ਉਹ।
ਜਾ ਕਰ ਲਾ ਗੱਲ। ਪਤਾ ਨਹੀਂ ਕਹੇ ਜਾ ਹੋ ਗਿਆ ਇਹ ਤਾਂ ਵਿਆਹ ਕਰਾ ਕੇ। ਤੂੰ ਨਾ ਪੁੱਛ ਕਿ ਮੈਂ ਪੁੱਛ ਲੈਣਾ। ਲੈ ਤੂੰ ਪੁੱਛ ਲੈ, ਜੇ ਤੇਰੇ ਆਖੇ ਤੋਂ ਤੋਰ ਦੇ ਛੇਤੀ ਤੂੰ ਲੈ ਆ।
ਆਹ ਖੜਾ ਓਏ, ਭੁੱਕੀ ਇਹਨਾਂ ਦੇ ਜ਼ਖਮਾਂ ਤੇ ਨੂਣ। ਚੱਲ ਵੀ ਨਹੀਂ ਸਿਆ। ਓ ਬਾਈ, ਬਾਈ
ਇਹ ਕੀ ਕਰਨ ਆਇਆ ਯਾਰ?
ਗੱਲ ਸੁਣੀ,
ਆ ਗਿਆ, ਇੱਕ ਮਿੰਟ। ਕੀ ਭਾਲਦਾ ਇਹ? ਹੂੰ, ਠੀਕ ਹੈ, ਵਧੀਆ।
ਕੀ ਹਾਲ ਆ ਬਾਈ? ਕਰਤਾ ਵਿਆਹ ਫਿਰ ਕੁੜੀ ਦਾ?
ਕਰਨਾ ਹੀ ਸੀ ਵਿਆਹ, ਲੋਕ ਤਾਂ ਹਟਦੇ ਨਹੀਂ ਜਦੋਂ ਕਰਨਾ ਹੀ ਪਿਆ।
ਲੋਕਾਂ ਦੀ ਤਾਂ ਕੀ ਗਲਤੀ ਹੈ ਬਈ, ਆਪਦੀ ਨਾ ਲੱਛਣ ਠੀਕ ਹੋਣ।
ਨਾ ਹੁਣ ਕੀ ਹੋ ਗਿਆ ਤੈਨੂੰ? ਵਿਆਹ ਕਰਤਾ ਵਧੀਆ, ਤੇਰੇ ਕਹਿਣ ਤੇ ਜਦੋਂ ਤੂੰ ਮੈਨੂੰ ਫੋਟੋ ਦਿਖਾਈ ਸੀ, ਤੇਰੇ ਤੇ ਯਕੀਨ ਕਰਕੇ ਮੈਂ ਆਪਦੀ ਭੈਣ ਦਾ ਵਿਆਹ ਕਰਤਾ ਯਾਰ। ਹੈਂ, ਹੁਣ ਕੀ ਹੋ ਗਿਆ?
ਉਹ ਵਧੀਆ ਹੋਇਆ ਫਿਰ,
ਮਾੜਾ ਹੋ ਗਿਆ ਕੋਈ ਸਾਡੇ ਤੋਂ?
ਵਧੀਆ ਹੋਇਆ, ਮੈਂ ਵੀ ਆਹੀ ਕਹਿਣਾ ਆ ਬਈ, ਵਧੀਆ ਹੋ ਗਿਆ।
ਹਾਂ, ਵਧੀਆ ਹੋ ਗਿਆ ਬਾਈ।
ਪਾਰਕਾਂ 'ਚ ਬਹਿੰਦੀ ਸੀ, ਉਹਨੂੰ ਕਿਹੜਾ ਕੋਈ ਕੰਮ ਸੀ? ਚੱਜ ਦਾ ਕੰਮ ਤਾਂ ਕੋਈ ਹੋਇਆ ਨਹੀਂ ਬਈ ਤੁਹਾਡੇ ਵਾਲੀ ਕੁੜੀ ਜੀ ਤੋਂ।
ਆਹੋ, ਹੁਣ ਮਿਹਣੇ ਦੇਣੇ ਆ ਤੁਸੀਂ, ਇਹੀ ਰਹਿ ਗਿਆ ਤੁਹਾਡੇ ਕੰਮ ਪੱਲੇ ਵੀ ਪਾਰਕਾਂ 'ਚ ਬੈਠੀ ਐ।
ਮਿਹਣੇ ਤਾਂ ਕੀ ਦੇਣੇ ਆ ਬਈ,
ਤੇਰੇ ਤੋਂ ਕੋਲੇ ਕੋਈ ਹੋਰ ਸਬੂਤ ਤਾਂ ਨਹੀਂ ਹੈਗਾ? ਇਹ ਬੈਠ ਕੇ ਕੋਈ ਦੋਸਤ ਵੀ ਬੈਠ ਸਕਦੇ ਆ ਨਾ ਪਾਰਕਾਂ 'ਚ।
ਲੈ, ਐਂ ਦੋਸਤ ਕਿਵੇਂ ਬਹਿ ਜਾਂਦੇ ਆ ਬਈ, ਫਿਰ ਤੈਨੂੰ ਪਤਾ ਹੀ ਆ ਹੁਣ ਮੈਂ ਤਾਂ ਕੀ ਕਵਾਂ, ਆਪ ਵੀ ਸਮਝਦਾਰ ਆ ਬਈ ਤੂੰ।
ਹਾਂ, ਵੀਹ ਵਾਰੀ ਤੈਨੂੰ ਮੈਂ ਦੇਖਿਆ, ਵੀਹ ਵਾਰੀ ਤੈਨੂੰ ਮੈਂ ਦੇਖਿਆ ਸਿਨੇਮੇ ਘਰ ਦੇ ਵਿੱਚ ਫਿਲਮਾਂ ਦਿਖਾਉਂਦੇ ਨੂੰ।
ਬਈ ਮੈਂ ਤਾਂ ਮੁੰਡਾ ਗਾ, ਹੁਣ ਮੇਰੀਆਂ ਰੀਸਾਂ ਕਰੂਗੀ, ਮੈਂ ਤਾਂ ਦਾਰੂ ਵੀ ਪੀਨਾ ਗਾ।
ਭਲਾ ਦਾਰੂ ਪੀਣਾ ਤਾਂ ਕੀ ਤੇਰੀ ਉਮਰ ਆ, ਕੀ ਤੂੰ ਦਾਰੂ ਪੀਣ ਲੱਗ ਗਿਆ? ਕੀ ਤੂੰ ਘਰ ਦਾ ਨਾਮ ਰੋਸ਼ਨ ਕਰੇਗਾ? ਕੋਈ ਵਧੀਆ ਕੰਮ ਕਰ ਲੋ, ਕੁਛ ਨਹੀਂ ਰੱਖਿਆ ਇਹ ਕੰਮਾਂ ਦੇ ਵਿੱਚ, ਕੁੱਟੀ ਪੈਣੀ ਆ ਗਾਹਾਂ ਜਾ ਕੇ।
ਕੌਣ ਹੱਥ ਲਾ ਜਾਊਗਾ? ਨਾਲੇ ਜੇ ਜਨਾਨੀ ਬਾਜੀ ਕਰਾਂਗੇ, ਪਾਰਕਾਂ 'ਚ ਬੈਠਾਂਗੇ, ਫਿਰ ਤਾਂ ਭਾਵੇਂ ਕੋਈ ਕੁੱਟ ਦੇ ਬਈ, ਊਂ ਤਾਂ ਕੌਣ।
ਓ ਯਾਰ ਤੂੰ ਵਗ ਜਾ ਵਗ ਜਾ ਯਾਰ, ਤੂੰ ਐਵੇਂ ਮੇਰੇ ਤੋਂ ਨਾ ਲਾਪੜੇ ਖਾਲੀ ਬਿਨਾਂ ਗੱਲ ਤੂੰ ਐਵੇਂ ਤਾਂ ਉਹਨਾਂ ਤਾਨੇ ਜੇ ਮਾਰੀ ਜਾਂਦਾ। ਜਾ ਤੂੰ ਜਾ ਕੇ ਕੰਮ ਕਰ ਲੈ, ਤੈਨੂੰ ਕੰਮ ਨਹੀਂ ਹੈਗਾ ਕੋਈ ਧੰਦਾ ਨਹੀਂ ਹੈਗਾ ਯਾਰ।
ਮੈਂ ਕੀ ਕਹਿਤਾ ਬਈ ਯਾਰ? ਜੇ ਚੱਜ ਦੀ ਗੱਲ ਕਹਿਤੀ ਤੈਨੂੰ ਗੁੱਸਾ ਲੱਗਦਾ ਬਈ ਯਾਰ। ਮੈਂ ਗਲਤ ਕੀ ਕਹਿਤਾ?
ਚੱਜ ਦੀ ਗੱਲ ਕੀ ਕਹਤੀ ਨਾ ਫਿਰ ਹੁਣ ਤੂੰ ਕੀ ਸਾਡਾ ਮਾੜਾ ਦੇਖ ਲਿਆ?
ਆਈਂ ਕਿਹਾ, ਮੈਂ ਤਾਂ ਹੀ ਕਿਹਾ ਵੀ ਵਿਆਹ ਤੀ ਕੁੜੀ ਜੀ, ਮੈਂ ਤਾਂ ਹੀ ਪੁੱਛਣ ਆਇਆ ਬਈ, ਹੋਰ ਮੈਂ ਕੀ ਕਹਿਤਾ?
ਹਾਂ ਫਿਰ ਵਿਆਹ ਦੀ ਯਾਰ ਤੂੰ ਦੱਸ ਕੀ ਸ਼ਗਨ ਦੇ ਕੇ ਜਾਣਾਗਾ ਹੈ?
ਸ਼ਗਨ ਤਾਂ ਨਹੀਂ ਦੇ ਕੇ ਜਾਣਾ, ਮੈਂ ਤਾਂ ਕੀ ਕਰਨਾ ਸ਼ਗਨ ਦੇ ਕੇ।
ਹਾਂ ਬਸ ਅਸੀਂ ਵਿਆਹ ਦੀ ਵਧੀਆ ਯਾਰ, ਅਸੀਂ ਆਪਦਾ ਵਧੀਆ ਤੁਹਾਡੇ ਘਰੇ ਰਹੀ ਜਾਂਦੇ ਆ, ਤੁਸੀਂ ਜਿਉਣ ਨਹੀਂ ਦਿੰਦੇ ਬਿਨਾਂ ਗੱਲ ਤੋਂ।
ਊਂ ਵੀ ਵਧੀਆ ਮੂੰਹ ਕਾਲਾ ਕਰਾਉਂਦੀ ਬਈ, ਟਾਈਮ ਨਾਲ ਹੀ ਵਿਆਹਤੀ ਸਹੀ ਸੀ।
ਓ ਯਾਰ ਤੂੰ ਲਾਪੜੇ ਨਾ ਖਾਲੀ ਯਾਰ, ਜਾ ਵਗ ਜਾ ਯਾਰ, ਮੂੰਹ ਕਾਲਾ ਕਰਾਉਂਦੀ ਨਾਲ ਨਾ ਕਰਾਉਂਦੀ ਕੋਈ ਗੱਲ ਨਹੀਂ, ਉਹ ਦੇਖਾਂਗੇ ਜਦੋਂ ਤੇਰਾ ਮੂੰਹ ਕਾਲਾ ਕੀਤਾ ਨਾ, ਮੂੰਹ ਕਾਲਾ ਕਰਕੇ ਝੋਟੇ ਤੇ ਬਿਠਾਇਆ ਤੈਨੂੰ ਗੇੜੇ ਲਵਾਏ, ਫਿਰ ਦੇਖਾਂਗੇ।
ਕੋਈ ਗੱਲ ਨਹੀਂ ਬਈ ਯਾਰ, ਮੇਰਾ ਕੀ, ਮੈਨੂੰ ਕੀ ਟੈਨਸ਼ਨ ਆ? ਅਸੀਂ ਇਹੋ ਜਿਹੇ ਕੰਮ ਨਹੀਂ ਨਾ ਕਰਦੇ ਬਈ, ਅਸੀਂ ਪਾਰਕਾਂ 'ਚ ਨਹੀਂ ਬਹਿੰਦੇ ਲੋਕਾਂ ਵਾਂਗੂ।
ਕੋਈ ਗੱਲ ਨਹੀਂ, ਤੇਰੀ ਤੇਰੀ ਮੈਂ ਹੀ ਪਾਉਂ ਵੀਡੀਓ, ਤੇਰੀ ਮੈਂ ਹੀ ਵੀਡੀਓ ਵਾਇਰਲ ਕਰੂੰਗਾ ਆਕਾਸ਼ ਚਾਹਲ ਚੈਨਲ ਤੇ, ਦੇਖੀ ਜਾਈਂ ਤੂੰ।
ਚੱਲ ਠੀਕ ਆ, ਜਾਨਾ ਮੈਂ ਤਾਂ।
ਤੇ ਸਾਲੇ ਜਾਨ ਨਹੀਂ ਦਿੰਦੇ।
ਹਾਂ ਆਕਾਸ਼, ਕੀ ਹਾਲ ਹੈ? ਵਧੀਆ ਵਧੀਆ, ਤੂੰ ਦੱਸ। ਹੋਰ ਘਰੇ ਵਧੀਆ ਸਾਰੇ? ਵਧੀਆ, ਇੱਥੇ ਵੀ ਸਾਰੇ ਵਧੀਆ ਬਾਈ। ਤੇ ਉਹ ਹਰਪ੍ਰੀਤ ਠੀਕ ਆ? ਉਹ ਯਾਰ ਮੈਂ ਕਰਿਆ ਤਾਂ ਸੀਗਾ ਫੋਨ ਯਾਰ, ਉਹ ਤਾਂ ਫੋਨ ਨਹੀਂ ਚੱਕਦੀ, ਬਿਜ਼ੀ ਬੁਜ਼ੀ ਹੋਣੀ ਨਾ ਜਾਂ ਫੋਨ ਉਰਾਂ ਪਰਾਂ ਪਿਆ ਹੋਊ, ਤਾਂ ਕਰਕੇ ਮੈਂ ਕਿਹਾ ਚੱਲ ਤੈਨੂੰ ਪੁੱਛ ਲੈਣਾ। ਅੱਛਾ, ਉਹ ਤਾਂ ਫਿਰ ਮਾਂ ਇਹ ਕਹਿ ਰਹੀ ਸੀ ਵੀ ਹੁਣ ਦੋ ਦਿਨ ਹੋ ਗਏ ਸੀ ਨਾ ਵੀ ਲੈ ਆਉਂਦੇ ਲੈ ਆਉਂਦੇ ਹਰਪ੍ਰੀਤ ਨੂੰ, ਤਾਂ ਕਰਕੇ ਮੈਂ ਸੋਚਦਾ ਸੀ ਵੀ ਮੈਂ ਲੈਣ ਆ ਜਾਂਦਾ ਹਰਪ੍ਰੀਤ ਨੂੰ। ਉਹ ਬਾਕੀ ਉਹ ਨਾ ਫਿਰ ਅਸੀਂ ਵੀ ਉਹ ਨਾ ਬਾਬੇ ਦਾ ਦਿਨ ਆ ਰਿਹਾ ਨਾ, ਤਾਂ ਕਰਕੇ ਮੱਥਾ ਮੁੱਥਾ ਟੇਕਣ ਜਾਣਾ ਗਾ ਯਾਰ। ਇੱਕ ਦੋ ਥਾਂ ਤੇ ਹੋਰ ਵੀ ਜਾ ਕੇ ਆਉਣਾ ਸੀਗਾ, ਫਿਰ ਐਵੇਂ ਫੇਰ ਦਿਨ ਲੰਘ ਜਾਣਗੇ, ਫੇਰ ਉਹ ਲੰਮੀ ਪੈ ਜੂ ਗੱਲ, ਤਾਂ ਕਰਕੇ। ਹਾਂ ਹਾਂ, ਨਾ ਕੋਈ ਨਹੀਂ, ਮੈਂ ਆ ਜਾਣਾ ਲੈਣ ਆਊਂਗਾ। ਹਾਂ ਹਾਂ, ਚਲੋ ਦੱਸ ਦੀ ਮਾੜਾ ਜਿਹਾ ਹਰਪ੍ਰੀਤ ਨੂੰ ਨਾ, ਮੇਰਾ ਫੋਨ ਜਾਂ ਨਹੀਂ ਚੱਕਿਆ ਉਹਨੇ। ਨਾ ਕੋਈ ਗੱਲ ਨਹੀਂ ਬਈ। ਹਾਂ ਹਾਂ ਬਸ ਠੀਕ ਹੈ, ਠੀਕ ਹੈ, ਓਕੇ।
ਸਿੱਟੀ ਸਿੱਟੀ ਪਾ ਦੇ ਖੇਤਾਂ 'ਚ, ਨਾਲੇ ਮੈਂ ਭਾਬੀ ਨੂੰ ਕਹਿ ਦਿੰਦੇ ਕਿਤਾਬਾਂ ਨਾ ਤੂੰ ਮੈਨੂੰ ਸਾਂਭ ਕੇ ਰੱਖੀ। ਮੈਂ ਇਹਨਾਂ ਨੇ ਸਾਂਭ ਕੇ ਰੱਖਣੀ ਹੈ। ਮੈਂ ਤਾਂ ਮੇਰੀ ਸਹੇਲੀਆਂ ਨੇ ਅਸੀਂ ਇਕੱਠੀਆਂ ਬਹਿ ਕੇ ਗੱਲਾਂ ਬਾਤਾਂ ਕਰਦੀਆਂ ਹੁੰਦੀਆਂ, ਕਿਵੇਂ ਗੰਦ ਪਾਇਆ ਉਹਨਾਂ ਨੇ ਕਮਲੀਆਂ ਨੇ, ਜ਼ਿਆਦਾ ਹੀ ਰਹਿ ਗਏ ਇਕੱਲੀਆਂ ਉਹਨਾਂ ਦੀਆਂ ਤਾਂ। ਨਾ ਹੀ ਕਦੇ ਕੋਈ ਫੋਨ ਜਿਹਾ ਕੀਤਾ ਉਹਨਾਂ ਨੇ, ਗੱਲਬਾਤ ਵੀ ਨਹੀਂ ਹੋਈ। ਤੇ ਹੁਣ ਜਾ ਕੇ ਨਾ ਉਹਦੇ ਕੋਲ ਮੈਂ ਪਰਮਿੰਦਰ ਕੋਲ ਜਾ ਕੇ ਆਉਂਗੀ, ਮਿਲ ਕੇ ਆਉਂਗੀ ਵੀ ਹੁਣ ਤਾਂ ਮੈਂ ਆਈ ਹੋਈ ਹਾਂ। ਹਾਂਜੀ ਵੀਰੇ।
ਕੀ ਕਰਾਂ ਜਿਹੜੇ
ਉਹ ਮੈਂ ਤਾਂ ਨਾ ਕਾਪੀ ਵੇਖਣ ਲੱਗ ਗਈ, ਇੱਥੇ ਸਿੱਟ ਰੱਖੀ ਸੀ, ਮੈਂ ਕਿਹਾ ਚੱਲ ਮੈਂ ਕਾਪੀ ਨੂੰ ਸਿੱਟ ਰੱਖੀ ਹੈ। ਉਹ ਪਰਵਿੰਦਰ ਦੀ ਯਾਦ ਆ ਗਈ, ਮੈਂ ਕਿਹਾ ਚੱਲ ਪਰਵਿੰਦਰ ਨੂੰ ਮਿਲ ਕੇ ਆਉਂਗੀ ਮੈਂ।
ਆਹੀ ਗਲੀ ਰਹਿ ਗਈ ਸੀ ਅੱਗ ਲਾਉਣ ਵਾਲੀ, ਬਾਕੀ ਤਾਂ ਸਾਰੀਆਂ ਲਾ ਦਿੱਤੀਆਂ। ਅੱਜ ਇਹ ਵੀ ਮਿਲ ਇਹਨੂੰ ਵੀ ਲਾ ਦਿੰਦਾ।
ਇਹ ਕੀ ਮਤਲਬ ਹੋਇਆ ਵੀਰੇ? ਮੈਂ ਭਾਬੀ ਨੂੰ ਸਾਫ਼ ਸਾਫ਼ ਕਹਿ ਗਈ ਸੀ ਮੇਰੇ ਕਿਤਾਬਾਂ ਸਾਂਭ ਕੇ ਰੱਖੀ।
ਕਿਉਂ, ਹੁਣ ਕੀ ਕਰਨਾ ਕਿਤਾਬਾਂ ਦਾ? ਤੈਨੂੰ ਵਿਆਹ ਤਾਂ ਤੋਰਤਾ, ਜਾਂ ਆਪਦਾ ਉੱਥੇ ਰਹਿ, ਠੀਕ ਆ ਨਾ?
ਵੀਰੇ
ਕਿਤਾਬਾਂ ਕਤੂਬਾਂ ਜਿਹੀਆਂ ਛੱਡ ਦੇ, ਘਰ ਦੇ ਕੰਮ ਸਿੱਖ ਲੈ। ਪੜ੍ਹਾਈ ਨੇ ਕੰਮ ਨਹੀਂ ਆਉਣਾ, ਘਰ ਦੇ ਕੰਮ ਕੰਮ ਆਉਣਗੇ, ਠੀਕ ਆ ਨਾ?
ਵੀਰੇ ਸਾਰਾ ਕੰਮ ਤਾਂ ਆਉਂਦਾ ਘਰ ਦਾ ਮੈਨੂੰ।
ਕੀ ਤੈਨੂੰ ਕੰਮ ਆਉਂਦਾ? ਜੇ ਤੈਨੂੰ ਕੰਮ ਆਉਂਦੇ ਹੁੰਦੇ ਨਾ, ਉੱਥੇ ਲਾਂਭੇ ਨਹੀਂ ਸੀ ਮਿਲਦੇ ਮੈਨੂੰ।
ਤੇ ਫੇਰ ਕਿਉਂ ਤੁਸੀਂ ਇੱਕ ਗੱਲ ਕਹਿ ਦਿੱਤਾ ਮੰਮੀ ਨੇ, ਹੁਣ ਉਹੀ ਗੱਲ ਨੂੰ ਫੜੀ ਰੱਖਦੇ ਹੋ ਤੁਸੀਂ ਤਾਂ।
ਤੇ ਜੀ ਨਾਲੇ ਨਾ ਨਾਲੇ ਮੇਰੀ ਗੱਲ ਸੁਣ, ਐਡੀ ਵੱਡੀ ਹੋ ਗਈ ਤੂੰ, ਸਕੂਲ ਕਾਲਜ ਜਾਂਦੀ ਹੈ, ਤੇਰੇ ਮਾਸਟਰਾਂ ਨੇ ਤੈਨੂੰ ਇਹ ਸਿਖਾਇਆ ਵੀ ਜੇ ਤੈਨੂੰ ਤੇਰਾ ਘਰ ਵਾਲਾ ਤੈਨੂੰ ਕੁਝ ਕਵੇ ਤੈਨੂੰ ਜਵਾਬ ਦੇ ਦੇਣਾ ਉਹਨੂੰ?
ਵੀਰੇ, ਮੇਰੀ ਗੱਲ ਸੁਣ, ਹੁਣ ਭਾਬੀ ਢਿੱਲੀ ਹੋ ਗਈ, ਬੁਖਾਰ ਹੋ ਗਿਆ ਉਹਨੂੰ, ਜੇ ਤੁਸੀਂ ਕਿਤੇ ਜਾਣ ਨੂੰ ਕੋਈ ਜੀ ਕਰੂਗਾ ਭਾਬੀ ਦਾ?
ਮੈਂ ਧੱਕੇ ਨਾਲ ਲੈ ਕੇ ਜਾਊਂਗਾ?
ਤਾਂ ਤੁਸੀਂ ਲੈ ਜਾਓਗੇ, ਜੱਸ ਸਮਝਦਾ ਗੱਲ ਨੂੰ।
ਬਸ ਸਮਝਦਾ ਨਾਲੇ ਨਾ, ਜੇ ਸਮਝਦਾ ਹੁੰਦਾ ਨਾ ਉਹ ਤਾਂ ਉਹਨੇ ਮੈਨੂੰ ਗੱਲ ਕਹਿਣੀ ਨਹੀਂ ਸੀ, ਠੀਕ ਹੈ ਨਾ?
ਉਹ ਤਾਂ ਉਹਨੇ ਕਹਿਤੀ ਹੋਣੀ ਉਹਨੇ ਗੱਲ।
ਤੇ ਨਾਲੇ ਗੱਲ ਸੁਣ ਲੈ ਮੇਰੀ, ਆਹ ਕਿਤਾਬਾਂ ਕਤੂਬਾਂ ਵਾਲੇ ਜਿਹੜੇ ਤੇਰੇ ਸ਼ੌਂਕ ਆ ਨਾ, ਇਹ ਆਪਦੇ ਦਿਮਾਗ ਤੋਂ ਕੱਢ ਦੇ, ਠੀਕ ਹੈ ਨਾ?
ਵੀਰੇ, ਮੈਂ ਪੜ੍ਹਨਾ ਹੈ, ਮੈਂ ਇਹੀ ਗੱਲ ਕਰਨੀ ਸੀ ਤੁਹਾਡੇ ਨਾਲ।
ਤੂੰ ਕੋਈ ਕੁਛ ਨਹੀਂ ਪੜ੍ਹਨਾ, ਠੀਕ ਹੈ? ਜੇ ਪੜ੍ਹਨਾ ਹੋਇਆ ਤਾਂ ਤੂੰ ਆਪਦੀ ਉੱਥੇ ਗੱਲ ਕਰ ਲਈ, ਉਹ ਰਜਾਮੰਦ ਹੋਏ ਤਾਂ ਪੜ੍ਹ ਲਈ, ਜੇ ਨਾ ਰਜਾਮੰਦ ਹੋਏ ਤਾਂ ਬਸ ਗੱਲ ਖਤਮ।
ਇਹ ਗੱਲ ਤਾਂ ਤੁਸੀਂ ਵੀ ਕਹੀ ਸੀ ਵੀ ਅਸੀਂ ਗੱਲ ਕਰਾਂਗੇ ਉਹਨਾਂ ਨਾਲ ਪੜ੍ਹਾਈ ਦੀ, ਫਿਰ ਕੀਤੀ ਕਿਉਂ ਨਹੀਂ?
ਗੱਲ ਤੂੰ ਕਰਨੀ, ਬਾਕੀ ਸਾਰੀਆਂ ਗੱਲਾਂ ਤਾਂ ਕਰੀ ਜਾਂਦੀਆਂ ਤੂੰ, ਠੀਕ ਹੈ? ਉਹਨਾਂ ਦੇ ਜਿਹੜੇ ਬਾਬੇ ਜਿਹਨਾਂ ਨੂੰ ਮੰਨਦੇ ਆ, ਉਹਨਾਂ ਨੂੰ ਤੂੰ ਜਵਾਬ ਦੇਣਾ ਜਾਣਦੀ ਆ ਵੀ ਮੈਂ ਉੱਥੇ ਜਾਣਾ ਨਹੀਂਗਾ, ਮੈਂ ਤਾਂ ਗੁਰੂ ਘਰ ਜਾਊਂਗੀ। ਸਾਰੀਆਂ ਗੱਲਾਂ ਤਾਂ ਮੇਰੇ ਉੱਤੋਂ ਦੀ ਉਹ ਕਰੀ ਜਾਂਦੀ ਆ ਤੂੰ, ਤੇ ਆਹ ਗੱਲ ਵੀ ਕਰ ਲਈ।
ਵੀਰੇ, ਜਵਾਬ ਨਹੀਂ ਦਿੱਤਾ। ਹੁਣ ਜਿਹੜੀ ਗੱਲ ਹੈ, ਹੁਣ ਆਪਾਂ ਇੱਥੇ ਗੁਰੂ ਘਰ ਜਾਂਦੇ ਹਾਂ, ਮੈਂ ਤਾਂ ਉਹ ਵੀ ਗੱਲ ਕਹੀ ਆ ਵੀ ਮੈਂ ਤਾਂ ਕਹਿੰਦਾ ਗੁਰੂ ਘਰ ਜਿੰਨੇ ਮਰਜ਼ੀ ਵਾਰ ਲੈ ਜਾਓ, ਉੱਥੇ ਮੱਥਾ ਟੇਕ ਆਉਂਦੀ ਆ।
ਤੈਨੂੰ ਬਾਹਲਾ ਪਤਾ ਹੈ ਆ ਤੇਰੀ ਭਰਜਾਈ ਨੂੰ। ਮੇਰੀ ਗੱਲ ਸੁਣ, ਜਿੱਥੇ ਆਪਾਂ ਕਿਹਾ ਉੱਥੇ ਚੱਲੀ ਨਾ ਨਾਲ ਆਪਣੇ ਰੀਤੀ ਰਸਮ ਜਿਹੜੇ ਸੀਗੇ ਸਾਰੇ ਉਹਨੇ ਰਿਵਾਜ ਪੂਰੇ ਕੀਤੇ ਨਾ। ਇਹਨੇ ਤਾਂ ਨਹੀਂ ਕਿਹਾ ਨਾ ਵੀ ਇਹ ਕਰਕੇ ਵੀ ਮੈਂ ਐਂ ਕਰਦੀ, ਉਹ ਨਹੀਂ ਕਰਦੀ, ਸਾਡੇ ਐਂ ਕਰਦੇ ਆ, ਉਹ ਕਰਦੇ ਆ। ਇਹ ਚੰਗੀ ਘਰਾਣੇ ਦੀਆਂ ਕੁੜੀਆਂ ਐਂ ਕਰਦੀਆਂ ਹੁੰਦੀਆਂ। ਤੇ ਤੂੰ
ਮੈਂ ਵੀ ਉਹਨਾਂ ਨੂੰ ਜਵਾਬ ਨਹੀਂ ਦਿੱਤਾ, ਮੈਂ ਉਹਨਾਂ ਨੂੰ ਕਹਿਤਾ ਸੀ ਕੋਈ ਨਾ ਵੀ ਆਪਾਂ ਚੱਲੇ ਆਵਾਂਗੇ। ਹੁਣ ਉਹ ਨਹੀਂ ਲੈ
ਕਦੋਂ ਚੱਲਾਂਗੇ? ਜਦੋਂ ਟਾਈਮ ਲੰਘ ਸਾਲ ਬਾਅਦ ਆਏ, ਸਾਲ ਬਾਅਦ ਕਰ ਲਿਓ ਮਨ ਮਨੌਤਾਂ ਜਿਹੜੀਆਂ ਕਰਨੀਆਂ ਹੁੰਦੀਆਂ ਨੇ।
ਤੇ ਆਪ ਹੀ ਨਹੀਂ ਲੈ ਕੇ ਗਏ, ਹੁਣ ਧੱਕੇ ਨਾਲ ਥੋੜ੍ਹੀ ਲੈ ਜਾ ਮੈਂ ਉਹਨਾਂ ਨੂੰ।
ਹੁਣ ਤੇ ਮੇਰੀ ਗੱਲ ਸੁਣਨਾ, ਮੈਨੂੰ ਫੋਨ ਆਇਆ ਸੀਗਾ, ਠੀਕ ਹੈ, ਬਾਈ ਦਾ। ਉਹ ਬਾਈ ਕਹਿੰਦਾ ਵੀ ਅਸੀਂ ਆਵਾਂਗੇ ਕੱਲ ਨੂੰ, ਉਹ ਤੈਨੂੰ ਲੈ ਕੇ ਜਾਣਗੇ ਤੇ ਜਿਹੜੇ ਜਿਹੜੇ ਰਸਮਾਂ ਰਿਵਾਜ ਰਹਿੰਦੇ ਨੇ ਸਾਰੇ ਪੂਰੇ ਕਰ ਲਈ, ਤੇ ਜਿਹੜਾ ਕੁਛ ਤੈਨੂੰ ਨਹੀਂ ਆਉਂਦਾ ਇੱਥੇ ਬੇਬੇ ਤੋਂ ਅੱਜ ਆ ਕੇ ਸਿੱਖ ਲੈ, ਠੀਕ ਹੈ ਨਾ?
ਕੋਈ ਨਾ, ਸਿੱਖ ਲੂੰਗੀ। ਨਾਲੇ ਵੀਰੇ, ਮੇਰੀ ਗੱਲ ਸੁਣ, ਆਹ ਦੋ ਤਾਂ ਦਿਨ ਹੋਏ ਮੈਨੂੰ ਆਈ ਨੂੰ, ਤੇ ਉਹਨਾਂ ਨੂੰ ਤੁਸੀਂ ਨਾ ਵੀ ਕਰ ਸਕਦੇ ਸੀ। ਹਾਂ, ਜਿਵੇਂ ਉਹਨਾਂ ਨੇ ਕਹਿਤਾ ਉਹਨਾਂ ਦੀ ਗੱਲ ਮੰਨ ਲੈਣੇ ਤੁਸੀਂ ਤਾਂ।
ਜਦੋਂ ਅਸੀਂ ਤੈਨੂੰ ਲੈਣ ਗਏ ਸੀ, ਉਹਨਾਂ ਨੇ ਸਾਨੂੰ ਨਾ ਕੀਤੀ ਸੀ? ਨਾਲੇ ਪਹਿਲੀ ਗੱਲ ਤਾਂ ਠੀਕ ਹੈ, ਹਜੇ ਨਵਾਂ ਨਵਾਂ ਰਿਸ਼ਤਾ, ਜਿਵੇਂ ਅਗਲੇ ਕਹਿਣਗੇ ਨਾ ਭਾਈ ਉਵੇਂ ਮੰਨਣਾ ਪਊਗਾ, ਤੇਰੀ ਮਰਜ਼ੀ ਨਹੀਂ ਚੱਲਦੀ, ਠੀਕ ਹੈ ਨਾ?
ਮੈਂ ਵੀਰੇ, ਦੋ ਦਿਨ ਹੋਰ ਆ ਪਰ ਮੈਨੂੰ ਵੀਰ ਬਣ ਕੇ ਹੈ, ਮੈਂ ਨਾਲੇ ਮੇਰੇ ਸਹੇਲੀਆਂ ਨੂੰ ਮਿਲਿਆ ਕਾਲਜ ਵਾਲੀਆਂ।
ਸੁਣ ਲੈ ਆਪਣੇ, ਕੋਈ ਨਹੀਂ, ਐਡੀ ਵੱਡੀ ਹੁਣ ਤੂੰ ਸਹੇਲੀਆਂ ਦੇ ਨਾਲ ਹੀ ਹੋਈ ਐ।
ਵੀਰੇ।
ਤੇਰਾ ਮੇਰੀ ਗੱਲ ਸੁਣ, ਆ ਜਿਹੜੀ ਤੇਰੀ ਸਿੰਘ ਆ ਪਰਮਿੰਦਰ ਦੀ ਗੱਲ ਕਰੀ ਜਾਂਦੀ ਹੈ, ਉਹਦਾ ਜਦੋਂ ਵਿਆਹ ਹੋਇਆ ਸੀਗਾ, ਉਹ ਤਾਂ ਕਦੇ ਤੈਨੂੰ ਮਿਲਣੇ, ਤੈਨੂੰ ਬੜਾ ਚਾਅ ਚੜਿਆ ਉਹਨੂੰ ਨਾਲ ਲੈ ਕੇ ਆਉਣ ਦਾ।
ਤੇ ਹੁਣ ਉਹ ਆਈ ਹੋਈ ਆ ਨਾ, ਮਿਲ ਲੂੰਗੀ, ਫਿਰ ਕੀ ਹੋ ਜਾਊਗਾ?
ਕੁਛ ਨਹੀਂ ਹੁੰਦਾ, ਠੀਕ ਹੈ? ਅਗਲੀ ਵਾਰ ਜਦੋਂ ਤੀਆਂ ਲੱਗੀਆਂ ਨਾ, ਉਦੋਂ ਆ ਜੀ, ਉਹ ਤੈਨੂੰ ਮੈਂ ਲੈ ਆਉਂਗਾ ਜਾ ਕੇ।
ਵੀਰੇ,
ਹੁਣ ਚੱਲ ਤੂੰ ਕਿਹੜਾ ਇੱਕ ਸਾਲ ਉੱਥੇ ਪੂਰਾ ਕਰ।
ਸਾਰੀ ਉਮਰ ਮੈਂ ਉੱਥੇ ਹੀ ਰਹਿਣਾ, ਇੱਕ ਦੋ ਦਿਨ ਹੋਰ ਰੱਖ ਲੂੰਗੀ ਤਾਂ ਕੀ ਹੋ ਜਾਊਗਾ?
ਕੋਈ ਗੱਲ ਨਹੀਂ, ਜੀ ਸੱਦ ਕੇ ਰੱਖਾਂਗੇ, ਠੀਕ ਹੈ ਨਾ? ਅਗਲੇ ਮਹੀਨੇ ਮੇਰਾ ਜਨਮ ਦਿਨ ਆ, ਉਦੋਂ ਆ ਜੀ ਤੂੰ, ਚੱਲ ਹੁਣ।
ਪਤਾ ਨਹੀਂ ਵੀਰੇ, ਮੈਨੂੰ ਤਾਂ ਐਂ ਲੱਗਦਾ ਤੂੰ ਮੈਨੂੰ ਆਪਦੀ ਸਮਝਦਾ ਹੀ ਨਹੀਂ, ਬਗਾਨਿਆਂ ਵਾਲਾ ਵਿਵਹਾਰ ਕਰਦਾ ਮੇਰੇ ਨਾਲ ਤਾਂ।
ਤੂੰ ਕਿਹੜਾ ਮੈਨੂੰ ਆਪਦਾ ਸਮਝਦੀ ਹੈ? ਜਿਹੜੀ ਗੱਲ ਤੈਨੂੰ ਮੈਂ ਕਹਿਣਾ, ਤੂੰ ਉਹਦੇ ਉਲਟ ਹੋਈ ਜਾਂਦੀ ਹੈ।
ਤੇ ਜਿਵੇਂ ਜਿਵੇਂ ਤੁਸੀਂ ਕਿਹਾ, ਮੈਂ ਸਾਰੇ ਗੱਲਾਂ ਮੰਨੀਆਂ ਨਹੀਂ, ਤੁਹਾਡੇ ਕਹਿਣ ਤੇ ਮੈਂ ਵਿਆਹ ਕਰਾ ਲਿਆ ਚੁੱਪ ਕਰਕੇ।
ਇੱਕ ਗੱਲ ਤਾਂ ਮੰਨ ਲੈ ਮੇਰੀ। ਕੀ ਮੰਨੀ ਆ? ਵਿਆਹ ਹੀ ਕਰਾਇਆ ਇਕੱਲਾ ਬਸ, ਫਿਰ ਉੱਥੇ ਜਾ ਕੇ ਉਹਨਾਂ ਦੀ ਆਗਿਆ ਤਾਂ ਕੀਤੀ ਨਹੀਂ ਹੈ, ਜਿਵੇਂ ਉਹ ਕਹੀ ਜਾਂਦੇ ਉਹਨਾਂ ਦੀ ਗੱਲ ਮੰਨੀ ਤਾਂ ਹੈ ਨਹੀਂ।
ਠੀਕ ਹੈ, ਅੱਗੇ ਤੋਂ ਮੰਨ ਲੂੰਗੀ।
ਬੇਇੱਜ਼ਤੀ ਤਾਂ ਮੇਰੀ ਕਰਾਤੀ ਉੱਥੇ ਜਾ ਕੇ, ਤਾਂ ਮੈਂ ਤਾਂ ਐਂ ਬਹਿ ਗਿਆ ਸਿਰ ਸੁੱਟ ਕੇ, ਜਿਵੇਂ ਤੁਸੀਂ ਕਹੀ ਜਾਂਦੇ ਹੋ ਕਹੀ ਜਾਣ ਦੋ। ਐਂ ਥੋੜੀ ਹੁੰਦਾਗਾ, ਆਪਦੇ ਭਰਾ ਦਾ ਕਿਸੇ ਦਾ ਨੱਕ ਉੱਚਾ ਕਰਨਾ ਤੇ ਕਿਸੇ ਦਾ ਨੱਕ ਨੀਵਾਂ ਕਰਨਾ।
ਕੋਈ ਨਾ, ਅੱਗੇ ਤੋਂ ਕੋਈ ਲਾਂਭਾ ਨਹੀਂ ਆਉਂਦਾ ਵੀਰੇ।
ਤਾਂ ਹੀ ਤੈਨੂੰ ਕਹਿਣਾ ਵੀ ਜਿਹੜੀ ਤੈਨੂੰ ਚੀਜ਼ ਨਹੀਂ ਆਉਂਦੀ ਰਸੋਈ ਦੀ ਨਾ ਬਣਾਉਣੀ ਕਰਨੀ, ਬੇਬੇ ਤੋਂ ਸਿੱਖ ਲੈ।
ਠੀਕ ਹੈ।
ਕੱਲ ਨੂੰ ਆਉਣਗੇ ਉਹ, ਤੇ ਕੱਲ ਨੂੰ ਉੱਥੇ ਮੈਨੂੰ ਕੋਈ ਲਾਂਭਾ ਨਾ ਮਿਲੇ, ਠੀਕ ਹੈ? ਤੇ ਜੇ ਆਉਣਗੇ, ਉਹਨਾਂ ਨੇ ਕੋਈ ਗੱਲਬਾਤ ਕੀਤੀ ਇੱਥੇ, ਠੀਕ ਹੈ, ਤਾਂ ਹਾਂ ਤੇ ਹਾਂ ਮਿਲਾ ਦੀ।
ਚੰਗਾ।
ਹਾਂ, ਆਹ ਕਾਪੀਆਂ ਕਿਤਾਬਾਂ ਦੀ ਗੱਲ ਆਪੇ ਕਰ ਲੂੰਗਾ ਮੈਂ, ਉੱਥੇ ਮੂੰਹ ਨਾ ਹਲਾ ਦੀ, ਮੈਂ ਪੜ੍ਹਨ ਲੱਗਣਾ ਜੇ ਹੁਣੇ ਤੈਨੂੰ ਕੁਝ ਨਹੀਂ ਹੋਇਆ ਪੜ੍ਹਨ ਨੂੰ।
ਹੁਣ ਤਾਂ ਐਡਮਿਸ਼ਨ ਹੋਈ ਜਾਂਦੇ ਸੀਗੇ।
ਕੋਈ ਗੱਲ ਨੀ, ਕੋਈ ਨਹੀਂ, ਫਿਰ ਹੋ ਜਾਣਗੇ ਐਡਮਿਸ਼ਨ ਦਾ, ਇੱਕ ਸਾਲ ਦੇ ਲੇਟ ਪੜ੍ਹ ਲਈ, ਫਿਰ ਕੀ ਜੂਗਾ। ਮੇਰੀ ਗੱਲ ਸੁਣ, ਸਾਡੇ ਮਾਸਟਰ ਸਾਨੂੰ ਕਹਿੰਦੇ ਹੁੰਦੇ ਸੀਗੇ ਵੀ ਇੱਕ ਸਾਲ ਦਾ ਗੈਪ ਪੜ੍ਹਾਈ ਦੇ ਵਿੱਚ ਹੋਣਾ ਜ਼ਰੂਰੀ ਹੈ, ਤੇ ਆਪਦੇ ਪਰਿਵਾਰ ਵੱਲ ਧਿਆਨ ਦੇ, ਪੜ੍ਹਾਈ ਵੱਲ ਬਾਹਲਾ ਧਿਆਨ ਨਾ ਦੇ।
ਚੰਗਾ। ਵੀਰਾ ਆਪ ਲੈਕਚਰ ਦੇਣ ਲੱਗ ਜਾਂਦਾ। ਮੈਂ ਮਾੜਾ ਜਿਹਾ ਉਹਨੇ ਕਹਿਤਾ, ਉਹਦੇ ਗੱਲਾਂ ਨੂੰ ਹੁਣ ਉਹੀ ਗੱਲਾਂ, ਐਂ ਕੀਤਾ ਤੂੰ, ਬੇਇੱਜ਼ਤੀ ਕਰਾਤੀ, ਐਂ ਕਰਤੀ। ਤੇ ਜਿਹੜਾ ਤੁਸੀਂ ਕੀਤਾ ਮੇਰੇ ਨਾਲ, ਉਹ ਕਿਹੋ ਜਿਹੇ ਪੱਲੇ ਪਾਤੇ ਮੇਰੇ। ਕੁਝ ਕਰਨਾ ਹੀ ਕੋਈ ਚੱਜ ਦੇ ਨਾਲ ਤਾਂ ਕਰ ਦਾਂਗੇ।
ਕਿਹਦਾ ਆਈ ਜਾਂਦਾ ਹੁਣ? ਹਰਪ੍ਰੀਤ ਦਾ। ਕੀ ਕਹਿੰਦੀ ਹੋਊਗੀ? ਹੈਲੋ, ਹੈਲੋ।
ਕਿਵੇਂ ਆ ਜਸਕਰਨ?
ਠੀਕ ਹੈ ਹਰਪ੍ਰੀਤ, ਤੂੰ ਦੱਸ।
ਵਧੀਆ, ਕੀ ਕਰੀ ਜਾਂਦਾ ਸੀ?
ਕੁਝ ਨਹੀਂ, ਬਸ ਕੰਮ ਜਿਹਾ ਕਰੀ ਜਾਂਦਾ ਸੀ।
ਅੱਛਾ, ਤੇ ਕਿੱਥੇ ਸੀ?
ਹੂੰ। ਮੈਂ ਆਖਿਆ ਤਾਂ ਹੈ ਤੈਨੂੰ, ਮੈਂ ਘਰੇ ਸੀ, ਕੰਮ ਕਰੀ ਜਾਂਦਾ ਕੋਈ।
ਅੱਛਾ, ਜੀ ਵੀ ਪਾਰਕ 'ਚ ਆ ਜਾਂਦਾ।
ਪਾਰਕ 'ਚ ਦੇਖ ਲੈ, ਪਹਿਲਾਂ ਤੇਰੇ ਘਰਦਿਆਂ ਨੇ ਕਿਵੇਂ ਕੀਤਾ ਹਰਪ੍ਰੀਤ, ਹਨਾ, ਤੇਰਾ ਵਿਆਹ ਕਰਤਾ ਚੱਕ ਕੇ। ਤੇ
ਉਹ ਵਿਆਹ ਤਾਂ ਚੱਲ ਇਹਨਾਂ ਨੇ ਕਰਤਾ, ਹੁਣ ਕਿਹੜਾ ਇਹਨਾਂ ਨੂੰ ਪਤਾ ਲੱਗਣਾ, ਮੈਂ ਕਿਹੜਾ ਦੱਸ ਕੇ ਆਉਣਾ, ਕਿਸੇ ਸਹੇਲੀ ਦਾ ਬਹਾਨਾ ਲਾ ਦੂੰਗੀ।
ਉਹ ਤਾਂ ਚੱਲ ਠੀਕ ਆ ਹੁਣ, ਪਰ ਮੈਨੂੰ ਕੰਮ ਆ, ਮੇਰੇ ਤੋਂ ਆਇਆ ਨਹੀਂ ਜਾਣਾ।
ਚੱਲ ਠੀਕ ਹੈ ਫਿਰ, ਮੈਨੂੰ ਆਏ ਸੀਗਾ ਵੀ ਹੁਣ ਆਈ ਹੈ, ਫਿਰ ਮੁੜ ਕੇ ਪਤਾ ਨਹੀਂ ਕਦੋਂ ਆਉਂਗੀ ਇੱਥੇ।
ਹਰਪ੍ਰੀਤ ਦੇਖ ਲੈ, ਤੂੰ ਹੁਣ ਆਉਂਦੇ ਜਾਂਦੇ ਰਹਿਣਾ ਹੈ ਇੱਥੇ, ਤੇ ਫੇਰ ਮਿਲ ਲਾਂਗੇ ਆਪਾਂ ਕਦੇ।
ਹਾਂ, ਉਹ ਤਾਂ ਹੈ, ਚੱਲ ਠੀਕ ਹੈ, ਤੇਰੀ ਮਰਜ਼ੀ ਆ।
ਬਾਕੀ ਅਹ, ਉਹਨਾਂ ਨਾਲ ਤੂੰ ਤਲਾਕ ਦੀ ਗੱਲ ਵੀ ਤੇਰੀ ਹੋਈ ਹੋ ਜੂਗੀ, ਹਨਾ?
ਹਾਂ, ਤਲਾਕ ਵੀ ਤਾਂ ਕਿਸੇ ਬਹਾਨੇ ਲਊਂਗੀ, ਕੋਈ ਗੱਲਬਾਤ ਹੋਊਗੀ ਤਾਂ ਹੀ। ਹੁਣ ਆਏ ਤਾਂ ਹੈ ਨੀ ਵੀ ਅੱਜ ਹੀ ਜਾ ਕੇ ਉਹਨਾਂ ਨੂੰ ਕਹਿ ਵੀ ਮੈਂ ਤਾਂ ਤਲਾਕ ਲੈਣਾ, ਕੁਛ ਕਰਨ ਤਾਂ ਉਹਨਾਂ ਨੂੰ ਕੋਈ ਗੱਲਬਾਤ।
ਬਾਕੀ ਆਪਣਾ ਫਿਰ ਵਿਆਹ ਹੋ ਹੀ ਜਾਣਾ ਜਦੋਂ ਤਲਾਕ ਹੋ ਗਿਆ ਉਧਰੋਂ।
ਹਾਂ, ਉਹ ਤੇਰੇ ਵਾਸਤੇ ਹੀ ਕਰੀ ਜਾਂਦੀ ਹਾਂ ਜਿਹੜਾ ਕੁਝ ਵੀ ਕਰੀ ਜਾਂਦੀ ਹਾਂ ਉਹਨਾਂ ਨਾਲ ਮੈਂ।
ਹਾਂ, ਉਹ ਤਾਂ ਮੈਨੂੰ ਪਤਾ। ਚੱਲ ਠੀਕ ਆ ਫਿਰ।
ਹਮ, ਚੱਲ ਹਾਂ, ਓਕੇ, ਮੈਨੂੰ ਦੱਸ ਦੀ ਚੱਲ ਠੀਕ ਹੈ ਜਦੋਂ ਫ੍ਰੀ ਹੋ ਗਿਆ। ਹਜੇ ਤਾਂ ਮੈਂ ਇੱਥੇ ਹੀ ਆ।
ਹਾਂ ਹਾਂ, ਕੋਈ ਨੀ। ਠੀਕ ਹੈ।
ਚੰਗਾ।
ਚੰਗਾ। ਪਿੱਛੇ ਹੀ ਪੈ ਗਈ ਯਾਰ, ਮੈਂ ਖਹਿੜਾ ਛਡਾਉਣ ਨੂੰ ਫਿਰਦਾ। ਚੱਲ ਉਹਨਾਂ ਨੇ ਵੀ ਨਹੀਂ ਖਹਿੜਾ ਛੱਡਣਾ ਹੈਗਾ, ਆਪਾਂ ਕੋਈ ਹੋਰ ਭਾਲਦੇ ਆਂ।
ਹੋਰ ਫਿਰ ਬਈ ਕਿਵੇਂ ਹੋ?
ਵਧੀਆ ਬਾਈ, ਤੂੰ ਤੁਸੀਂ ਦੱਸੋ?
ਠੀਕ ਹੈ ਠੀਕ ਹੈ, ਵਧੀਆ।
ਕੰਮ ਧੰਦਾ ਵਧੀਆ ਹੋਰ?
ਕੰਮ ਧੰਦਾ ਵਧੀਆ, ਬਸ ਚੱਲੀ ਜਾਂਦਾ ਹੈ।
ਚਲੋ ਵਧੀਆ।
ਹੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਹੋਰ ਤੁਹਾਡੀ ਮੰਮੀ ਠੀਕ ਸੀ?
ਹਾਂ ਹਾਂ, ਸਾਰੇ ਸਭ ਵਧੀਆ ਜੀ।
ਤੇ ਉਹ ਵੀ
ਲੈ ਆਉਂਦੇ ਉਹਨਾਂ ਨੂੰ ਨਾਲ, ਉਹ ਕਿਉਂ ਨਹੀਂ ਆਏ?
ਉਹ ਨਾ ਫਿਰ ਆਏ ਆ, ਘਰੇ ਸੁਣਨਾ ਛੱਡ ਕੇ ਜੇ ਆਉਣਾ ਔਖਾ ਹੋ ਜਾਂਦਾ ਨਾ, ਫਿਰ ਆਏ ਆ ਵੀ ਚੱਲ ਉਹਨੇ ਚ ਮਾੜੇ ਮੋਟੇ ਕੰਮ ਜੇ ਨਿਬੇੜ ਲੂ,
ਅੱਛਾ ਅੱਛਾ, ਚੱਲ।
ਲੈ ਦੱਸ ਨਾ, ਤੁਸੀਂ ਕਿਹੜਾ ਰਾਤ ਰਹਿਣਾ ਸੀ, ਮੁੜਨਾ ਹੀ ਸੀ।
ਤਾਂ ਕਰਕੇ ਫਿਰ। ਨਾ ਕੋਈ
ਤੇ ਰਾਤ ਨੂੰ ਕੀ ਹੁੰਦਾ, ਰਾਤ ਵੀ ਰਹਿ ਪਊਗਾ ਬਾਈ। ਮੈਂ ਤਾਂ ਕਹਿੰਦਾ ਅੱਜ ਰਹਿ ਕੇ ਜਾਈਂ ਬਾਈ ਹੈ।
ਨਾ ਨਾ ਬਈ, ਫਿਰ ਉਹ ਐ ਨਾ ਘਰੇ ਔਖਾ ਹੋ ਜਾਂਦਾ ਕੱਲੀ ਮੰਮੀ ਨੂੰ, ਤਾਂ ਕਰਕੇ।
ਅੱਛਾ ਅੱਛਾ, ਠੀਕ ਹੈ।
ਹੋਰ ਬਾਕੀ ਆਏ ਆ ਨਾ, ਨਹੀਂ ਤਾਂ ਹਰਪ੍ਰੀਤ ਹੋਰ ਵੀ ਦਿਨ ਲਾ ਲੈਂਦੀ। ਉਹ ਨਾ ਅਸੀਂ ਬਾਬੇ ਦੇ ਮੱਥਾ ਟੇਕ ਕੇ ਆਉਣਾ, ਪਹਿਲਾਂ ਵੀ ਉਹ ਦਿਨ ਟੱਪ ਗਿਆ ਹੀ ਵੀ ਆਏ ਆ ਵੀ ਹੁਣ ਵੀ ਨਾ ਟੱਪ ਜੇ ਨਾ, ਤਾਂ ਕਰਕੇ ਫਿਰ ਲੇਟ ਵਾਲਾ ਹੋ ਜਾਂਗੇ, ਤਾਂ ਕਰਕੇ ਫਿਰ ਮੈਂ ਹਰਪ੍ਰੀਤ ਨੂੰ ਲੈਣ ਆ ਗਿਆ, ਨਹੀਂ ਤਾਂ ਫਿਰ ਐਂ ਦੋ ਚਾਰ ਦਿਨ ਚੱਲ ਹੋਰ ਲਾ ਲੈਂਦੀ।
ਹਾਂ ਹਾਂ, ਚਲੋ ਇਹ ਤਾਂ ਬਈ। ਨਹੀਂ ਨਹੀਂ, ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ।
ਹਾਂ ਹਾਂ।
ਚੱਲ ਕੋਈ ਨਾ ਪੁੱਤ।
ਹਾਂਜੀ।
ਤੇ ਬਾਕੀ ਨਾ ਅਸੀਂ ਹਰਪ੍ਰੀਤ ਨੂੰ ਸਾਰਾ ਸਮਝਾਤਾ।
ਅੱਛਾ।
ਹਾਂ ਬਈ।
ਨਹੀਂ ਐਂ ਤਾਂ ਹੈ ਤਾਂ ਸਮਝਦਾਰ ਹੈ ਜੀ ਪੂਰੀ, ਬਸ ਉਹ ਥੋੜਾ ਜਿਹਾ ਮੇਰੀ ਮਾਂ ਦਾ ਸੁਭਾਅ ਵੀ ਥੋੜਾ ਜਿਹਾ ਅੜਬ ਜਿਹਾ ਨਾ ਇਹ।
ਨਹੀਂ, ਅੜਬ ਤਾਂ ਚਲੋ ਉਹ ਤਾਂ ਹੁੰਦਾ ਹੀ ਹੈ, ਬਾਕੀ ਸੱਸਾਂ ਤਾਂ ਸਾਰਿਆਂ ਦੀਆਂ ਅੜਬ ਹੁੰਦੀਆਂ ਨੇ।
ਹਾਂ।
ਮੈਂ ਤਾਂ ਇਹਨੂੰ ਐਂ ਕਿਹਾ ਵੀ ਮਾਂ ਨੇ ਬਾਹਲੀ ਲਾਡਲੀ ਰੱਖੀ ਹੋਈ ਸੀ ਬਈ, ਤਾਂ ਕਰਕੇ ਪਹਿਲੇ ਦਿਨੋਂ ਕੋਈ ਕੰਮ ਧੰਦਾ ਕਰਨ ਨਹੀਂ ਦਿੱਤਾ, ਪੜ੍ਹਾਈ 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 ਹਨਾ, ਤਾਂ ਕਰਕੇ ਬਸ ਉਹਦਾ ਧਿਆਨ ਹੀ ਪੜ੍ਹਾਈ 'ਚ ਸੀਗਾ।
ਹਾਂ। ਅੱਛਾ।
ਹੁਣ ਦੋ ਤਿੰਨ ਦਿਨਾਂ 'ਚ ਵਧੀਆ ਕਲਾਸ ਲਾ ਕੇ ਉਹਨੂੰ ਸਾਰਾ ਕੁਝ ਸਿਖਾਇਆ।
ਹਮ, ਸੱਚੀ ਬਈ।
ਹੋਰ ਸਮਾਂ ਇਹ ਵੀ ਲੜਨ ਲੱਗ ਗਿਆ, ਕਹਿੰਦਾ ਕਿ ਤੂੰ ਉੱਥੇ ਕੰਮ ਨਹੀਂ ਕਰਦੀ ਆਈ ਆ।
ਅੱਛਾ।
ਮੈਂ ਕਿਹਾ ਚੱਲ ਕੋਈ ਨਾ, ਹੌਲੀ ਹੌਲੀ ਸਿੱਖ।
ਨਹੀਂ ਕੰਮ ਤਾਂ ਚੱਲ ਹੌਲੀ ਹੌਲੀ ਸਿੱਖਿਆ ਜਾਂਦਾ ਨਾ।
ਹਾਂ।
ਮੇਨ ਮੈਨੂੰ ਵੀ ਉਦਣ ਹੋਰ ਹੀ ਜਿਹਾ ਲੱਗਾ ਨਾ ਜਦੋਂ ਮਾਂ ਨੇ ਥੋੜੀਆਂ ਸ਼ਿਕਾਇਤਾਂ ਹੀ ਲਾਈਆਂ ਹਰਪ੍ਰੀਤ ਦੀਆਂ, ਹਾਲੇ ਵੀ ਦਿਨ ਕਿੰਨੇ ਕੁ ਹੋਇਆ ਹਨਾ, ਵੀ ਐਂ ਕਰਨਾ ਨਹੀਂ ਚਾਹੀਦਾ ਸੀ ਮਾਂ ਨੂੰ ਥੋੜਾ ਜਿਹਾ।
ਉਹ ਨਹੀਂ, ਉਹ ਤਾਂ ਫਿਰ ਬਈ ਹੱਕ ਬਣਦਾ। ਪਤਾ ਕੀ ਗੱਲ ਸੀ, ਜੇ ਅੱਜ ਨਾ ਦੱਸਦੇ ਤਾਂ ਕੱਲ ਨੂੰ ਦੱਸਦੇ, ਠੀਕ ਹੈ, ਫਿਰ ਗੱਲ ਵਾਹਵਾ ਵੱਧ ਜਾਂਦੀ ਆ ਮਨਾਂ ਦੇ ਵਿੱਚ, ਫਿਰ ਪਤਾ ਕੀ ਆ, ਫਰਕ ਪੈ ਜਾਂਦਾ। ਤਾਂ ਕਰਕੇ ਉਹ ਤਾਂ ਵਧੀਆ ਕੀਤਾ ਇਹਨਾਂ ਨੇ ਦੱਸਤਾ ਤੇ ਆਪਾਂ ਇੱਧਰ ਹਰਪ੍ਰੀਤ ਨੂੰ ਸਮਝਾਤਾ।
ਹਾਂ ਹਾਂ
ਬਾਕੀ ਜਿਹੜੀ ਬਈ ਉਹ ਬਾਬਿਆਂ ਵਾਲੀ ਗੱਲ ਹੈ, ਜਿਵੇਂ ਤੁਸੀਂ ਹੋ ਜਿਹੜੇ ਬਾਬੇ ਨੂੰ ਬਈ ਮੰਨਦੇ ਹੋ, ਮਨ ਮਨੌਤ ਕਰਦੇ ਹੋ, ਉਹ ਵੀ ਇਹਨੂੰ ਸਮਝਾਦਾ ਵੀ ਮਨੌਤ ਤਾਂ ਹੁਣ ਕਰਨੀ ਪਊਗੀ, ਠੀਕ ਹੈ।
ਹਾਂ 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 ਹਾਂ। ਸਹੀ ਗੱਲ ਆ, ਉਹ ਤਾਂ ਫਿਰ ਆਏ ਆ ਨਾ, ਸਾਰੇ ਸਾਡੇ ਸਰੀਕੇ ਵਾਲੇ ਸਕੇ ਉਹ ਸਾ- ਸਾਰੇ ਕਹਿੰਦੇ ਆ ਨਾ ਵੀ ਜਾਓ ਜਿੱਥੇ ਆਪਾਂ ਸ਼ੁਰੂ ਤੋਂ ਜਾਂਦੇ ਆ, ਸਾਰੇ ਸਾਡੇ ਆਂਢ ਗੁਆਂਢ ਦੇ ਜਾਂਦੇ ਆ
ਸਾਰੇ ਹੀ ਕਹਿੰਦੇ ਆ,
ਨਹੀਂ ਪੁੱਤ, ਉਹ ਤਾਂ
ਉੱਥੇ।
ਫਰਕ ਪੈ ਜਾਂਦਾ ਬਾਅਦ ਚ ਬਈ।
ਹੱਕ ਹੀ ਹੈ ਸਾਡੇ
ਹਾਂ।
ਹਾਂ ਹੱਕ ਦਾ
ਪੀਰ ਤੇ ਦੇਈ ਦੇਵਤਿਆਂ ਨੂੰ ਸਾਰੇ ਹੀ ਮੰਨਦੇ ਨੇ।
ਹਾਂਜੀ ਹਾਂਜੀ ਹਾਂਜੀ।
ਸਾਰੇ ਹੀ ਮੰਨਦੇ ਆ ਮਾਂ। ਚਲੋ ਊਂ ਤਾਂ ਆਪਾਂ ਕਹਿੰਦੇ ਆ ਵੀ ਰੱਬ ਤਾਂ ਇੱਕ ਹੀ ਹੈ, ਠੀਕ
ਹਾਂ।
ਹਾਂ।
ਹੈ, ਪਰ ਜਿਵੇਂ ਬੰਦਾ ਮਨੌਤ ਕਰਦਾ ਜਿਵੇਂ, ਹਾਂ
ਪਰ ਉਹ ਵਹਿਮ ਕਰ ਦੇਣਾ ਫਿਰ ਜੇ ਨਾ ਗਏ, ਵਹਿਮ ਵਹਿਮ ਦਾ ਕੰਮ
ਨਾ ਨਾ ਪੁੱਤ,
ਵਹਿਮ ਦਾ
ਵੱਡਾ ਹੈ।
ਆਪਦੇ ਜਿਹੜੇ ਸੁੱਖ ਸ਼੍ਰੇਣੀਆਂ ਸਮਾਂ ਸਾਰੀਆਂ ਦਿਓ ਤੁਸੀਂ।
ਹਾਂ
ਹਾਂਜੀ ਹਾਂਜੀ, ਬਸ ਤਾਂ ਹੀ ਹਰਪ੍ਰੀਤ ਨੂੰ ਲੈਣ ਆ ਗਿਆ ਸੀਗਾ ਜੀ ਮੈਂ ਤਾਂ।
ਹਾਂ, ਚੱਲ ਕੋਈ ਨਾ ਪੁੱਤ, ਜਾਣਾ ਹੀ ਸੀ ਇਹਨੇ ਤਾਂ, ਚਾਰ ਦਿਨ ਇੱਥੇ ਰਹਿ ਜਾਂਦੀ ਫਿਰ ਵੀ ਜਾਣਾ ਹੀ ਸੀ।
ਹਾਂ ਹਾਂ।
ਹਾਂ।
ਨਹੀਂ ਕੋਈ ਨਹੀਂ, ਫੇਰ ਆ ਜੂ ਐਂ ਤਾਂ ਜੀ, ਬਸ ਕੀਰਾ ਹਨਾ।
ਚੱਲ ਭਈ ਕੱਪੜੇ ਕੁਪੜੇ ਪਾ ਲੈ ਤੂੰ ਆਪਦੇ।
ਹਾਂਜੀ ਮੰਮੀ, ਪਾ ਲਓ ਕੱਪੜੇ।
ਚੱਲ ਪੁੱਤ, ਆਪਦੇ ਘਰੇ ਹੀ ਚੰਗੀਆਂ ਹੁੰਦੀਆਂ ਧੀਆਂ ਤਾਂ।
ਹਾਂ, ਤੇ ਨਾਲੇ ਮੇਰੀ ਗੱਲ ਸੁਣ, ਉਹ ਨਾ ਸੂਟ ਜੇ ਲਿਆਂਦੇ ਪਏ ਸੀਗੇ, ਮਨਿੰਦਰ ਨੂੰ ਲਿਆ ਕੇ ਦਿੱਤੇ ਸੀਗੇ, ਤੇ ਸੂਟ ਲੈ ਜੀ ਚੰਗਾ ਨਾਲ ਆਪਦੇ ਵਾਸਤੇ।
ਨਹੀਂ ਨਹੀਂ ਵੀਰੇ, ਸੂਟ ਨੂੰ ਕੀ ਹੈ, ਕੋਈ ਨਾ।
ਨਾ ਤੇਰਾ ਤੇ ਤੇਰੀ ਸੱਸ ਦਾ ਸੂਟ ਲੈ ਕੇ ਆਂਦਾ, ਐ ਕਿਵੇਂ ਹੁਣ?
ਤੇ ਹੋਰ।
ਹੁਣ ਤਾਂ ਤੇਰਾ ਹੱਕ ਹੈ, ਜਦੋਂ ਆਇਆ ਕਰੇਂਗੀ ਤੇਰੇ ਵਾਸਤੇ ਕੱਪੜੇ ਲਿਆ ਕੇ ਅਸੀਂ ਦਿਆ ਕਰਾਂਗੇ।
ਹਾਂ
ਫਿਰ ਮੈਂ ਖਾਣ ਲਿਆਉਂਗੀ।
ਹਾਂ, ਲਿਆ ਕੁਛ।
ਚੱਲ ਪੁੱਤ, ਨਿਆਣੀ ਆ, ਹੌਲੀ ਹੌਲੀ ਤੇਰੀ ਮੰਮੀ ਨੂੰ ਕਹਿ ਕੇ ਹੌਲੀ ਹੌਲੀ ਸਮਝਾ ਦੇ ਕੁਛ।
ਨਾ ਨਾ, ਮੈਂ ਤਾਂ ਪੂਰਾ ਸਮਝਾ ਕੇ ਆਇਆ ਜੀ ਮਾਂ ਨੂੰ, ਪੂਰਾ ਸਮਝਾਤਾ ਵੀ ਹਨਾ ਵੀ ਥੋੜ੍ਹਾ ਜਿਹਾ ਤੂੰ ਵੀ ਮਾੜਾ ਜਿਹਾ ਦੇਖ ਵੀ ਹਲੇ ਚੱਲ ਹਨਾ ਸਾਰਾ ਕੁਝ ਇੰਨਾ ਛੇਤੀ ਹੋ ਗਿਆ ਵੀ ਇਹਨੂੰ ਕਿਹੜਾ ਹਲੇ ਸਮਝਣ ਦਾ ਮੌਕਾ ਜਿਹਾ ਮਿਲਿਆ ਗਾ, ਵੀ ਚੱਲ ਹੌਲੀ ਹੌਲੀ ਕੰਮ ਸਿੱਖ ਲੂ, ਸਾਰਾ ਕੁਝ ਸਹੀ ਹੋ ਜਾਊਗਾ।
ਹੂੰ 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 ਹਾਂ ਹਾਂ ਬਈ, ਇਹ ਤਾਂ ਹੈ।
ਨਾਲੇ ਪੁੱਤ ਪਤਾ ਕੀ ਗੱਲ ਹੈ, ਜਦੋਂ ਨਵੇਂ ਘਰ ਆਪਾਂ ਕਿਤੇ ਵੀ ਜਾਂਦੇ ਆ ਫਿਰ ਵੀ ਜੀ ਨਹੀਂ ਲੱਗਦਾ, ਨਾਲੇ ਉਪਰਾ ਹੁੰਦਾ ਹੈ ਹੈਂ ਤੇ ਨਾਲੇ ਆਪਾਂ ਨੂੰ ਐ ਵੀ ਨਹੀਂ ਪਤਾ ਵੀ ਕੀ ਚੀਜ਼ ਕਿੱਥੇ ਹੈ, ਕੀ ਚੀਜ਼ ਕਿੱਥੇ ਹੈ।
ਹਾਂ, ਜੀ ਵੀ ਨਹੀਂ ਲੱਗਦਾ ਜੀ ਕੇਰਾਂ ਕੇਰਾਂ ਤਾਂ ਉਪਰਾ ਵੀ ਹੁੰਦਾ। ਹਾਂਜੀ ਹਾਂਜੀ।
ਬਸ ਅੱਜ ਤੋਂ ਬਾਅਦ ਬਈ ਮੇਰੀ ਭੈਣ ਦਾ ਤੈਨੂੰ ਲਾਂਭਾ ਨਹੀਂ ਆਉਂਦਾ, ਠੀਕ ਹੈ?
ਹਾਂ, ਸਹੀ ਗੱਲ ਹੈ। ਨਹੀਂ ਨਹੀਂ ਬਾਈ,
ਸਿੱਧੀ ਜੀ ਗੱਲ ਹੈ, ਸਾਰਾ ਤਾਂ ਕੰਮ ਕਰੂਗੀ, ਠੀਕ ਹੈ? ਬਾਕੀ ਹੁਣ ਤੂੰ ਚਾਹ ਪੀ ਕੇ ਦੱਸ ਵੀ ਮਿੱਠੀ ਦਾ ਕਿਵੇਂ ਆ, ਇਹ ਨਹੀਂ ਬਣਾਈ ਹੈ।
ਹਾਲਤ ਤੇ ਚੱਕ ਲਾ ਲਿਆ।
ਹੁਣ ਤਾਂ ਪੂਰਾ ਵਧੀਆ ਬਾਈ, ਬੇਟਾ ਸਿੱਖ ਗਈ, ਦੋ ਦਿਨਾਂ 'ਚ ਹੀ ਸਿਖਾਤੀ ਹੈ।
ਵਧੀਆ, ਬਸ ਠੀਕ ਹੈ। ਹੂੰ
ਸਿੱਖ ਲੂਗੀ ਪੁੱਤ ਹੌਲੀ ਹੌਲੀ, ਬਸ ਇੱਥੇ ਤੈਨੂੰ ਦੱਸੀ ਜਾਂਦਾ ਜਿਵੇਂ ਹੁਣ ਇਹਦਾ ਭਰਾ ਵੀ ਕੰਮ ਤੇ ਲਾਇਆ ਨਹੀਂ ਸੀ ਵੀ ਚੱਲ ਭਾਈ ਗਾਹਾਂ ਕੰਮ ਹੀ ਕਰਨਾ ਹੈ।
ਨਹੀਂ ਵਧੀਆ। ਹਾਂਜੀ ਹਾਂਜੀ। ਨਹੀਂ, ਮੈਨੂੰ ਤਾਂ ਬਸ ਮੈਂ ਪਹਿਲੇ ਦਿਨ ਵੀ ਇਹੀ ਕਿਹਾ ਸੀ ਵੀ ਹਨਾ ਵੀ ਮਾਂ ਮੈਨੂੰ ਮੇਰੇ ਮੇਰੀ ਤਾਂ ਮਾਂ ਹੈ ਇਕੱਲੀ, ਵੀ ਉਹਨੂੰ ਮ- ਵੀ ਖੁਸ਼ ਰੱਖੇ ਹਨਾ ਵੀ।
ਹਾਂ, ਸੇਵਾ ਦਾ ਹੀ ਹੁੰਦਾ ਬਈ ਆਪਾਂ ਨੂੰ ਤਾਂ ਵੀ ਮਾਂ ਪਿਓ ਦੀ ਸੇਵਾ ਪੂਰੀ ਹੋਣੀ ਚਾਹੀਦੀ ਹੈ।
ਹਾਂ, ਹੋਰ ਤਾਂ ਕੀ ਹੈ।
ਬਸ ਕੋਈ ਨਹੀਂ, ਧਿਆਨ ਰੱਖੂਗੀ, ਰੱਖੇਂਗੀ ਨਾ ਧਿਆਨ ਅੱਗੇ ਤੋਂ?
ਹਾਂਜੀ।
ਹਾਂ ਪੁੱਤ,
ਹਾਂ,
ਧਿਆਨ ਰੱਖੂੰਗੀ।
ਨਾਲੇ ਤੇਰੀ ਸੱਸ ਨਹੀਂ ਉਹ, ਤੇਰੀ ਮਾਂ ਹੀ ਆ ਉਹ।
ਚੱਲ ਜਾ, ਜਾ ਕੇ ਕਰ ਲੈ ਬੈਗ ਬੈਗ। ਹਾਂ, ਜਾ ਕਰ ਲੈ ਬੈਗ ਬੈਗ ਫਿਰ।
ਹਾਂ। ਚੱਲ ਠੀਕ ਹੈ ਪੁੱਤ, ਮੈਂ ਕੱਪੜੇ ਲੀੜੇ
ਹਾਂ ਹਾਂਜੀ ਹਾਂ,
ਹਾਂ, ਕਰਾ ਦੇ। ਆ ਮਨਿੰਦਰ ਤੋਂ ਪੁੱਛ ਕੇ ਕਢਾ ਕੱਢ ਲਈ ਨਾ ਮਾਰੀ ਚੋਂ ਕੱਪੜੇ।
ਚੰਗਾ ਪੁੱਤ, ਕੋਈ ਨਾ।
ਹੋਰ ਫਿਰ ਬਈ ਨਵੀਂ ਤਾਜੀ ਫਿਰ?
ਵਧੀਆ ਬਾਈ, ਤੁ- ਤੁਸੀਂ ਸੁਣਾਓ।
ਮੈਂ ਤਾਂ ਕਹਿੰਦਾ ਹੀ ਰਹਿੰਦੇ ਅੱਜ ਵਧੀਆ ਹੈ।
ਫਿਰ ਔਖਾ ਹੋ ਜਾਂਦਾ ਨਾ ਬਈ ਘਰੇ ਇਕੱਲੀ ਮਾਂ ਨੂੰ ਔਖਾ ਹੈਗਾ ਤਾਂ ਕਰਕੇ।
ਚੱਲ ਜਦੋਂ ਹੁਣ ਕਿਤੇ ਫੇਰ ਆਏ ਨਾ, ਰਾਤ ਦਾ ਰਹਿਣ ਦਾ ਕਰਕੇ।
ਫੇਰ ਆਉਂ ਜਮਾ ਪੱਕਾ। ਹਾਂ, ਫੇਰ ਪੱਕਾ ਰਹਿਣ ਦਾ ਕਰਕੇ ਆਵਾਂਗੇ। ਬਾਕੀ ਆਏ ਨਾ ਜਿਹੜੇ ਨਾਲ ਦੇ ਹੋਰ ਮੇਰੇ ਲਿਹਾਜੀ ਆ, ਇੰਨਾ ਕੋਈ ਛੇਤੀ ਹੋ ਗਿਆ, ਉਹ ਲਾਂਭੇ ਦਿੰਦੇ ਫਿਰਦੇ ਨੇ ਵੀ ਹਾਂ ਸਾਨੂੰ ਨਹੀਂ ਬੁਲਾਇਆ।
ਹਾਂ
ਹੁਣ ਉਹ ਕੀ ਦੱਸੀ ਉਹਨਾਂ ਨੂੰ, ਇੰਨਾ ਛੇਤੀ ਹੋ ਗਿਆ ਸਾਰਾ ਕੁਝ।
ਹਾਂ, ਹੁੰਦਾ ਹੀ ਹੈ।
ਨਾਲੇ ਉਹ ਉਹ ਵੀ ਹੈ, ਬੁਲਾਉਂਦੇ ਵੀ ਆ ਵੀ ਯਾਰ ਸਾਡੇ ਘਰੇ ਆ ਕੇ ਜਾਇਓ, ਆ ਕੇ ਜਾਇਓ, ਤਾਂ ਕਰਕੇ।
ਆਉਂਦੇ ਆ ਬਈ, ਆਉਂਦੇ ਆ। ਸਾਡੇ ਤਾਂ ਆਪ ਇੱਥੇ ਤੈਨੂੰ ਪਤਾ ਹੀ ਹੈ ਸ਼ਰੀਕ ਹੈ।
ਹਾਂ।
ਅੱਜ ਆਇਆ ਸੀ ਇੱਕ, ਉਹ ਵੀ ਪਾਰਟੀ ਮੰਗਦਾ ਸੀਗਾ, ਉਹਨੂੰ ਕਰਤੀ ਸੀ ਥੋੜੀ ਜਿਹੀ ਤਾਂ ਪਾਰਟੀ ਮੈਂ, ਥੋੜੀ ਜਿਹੀ ਰਹਿੰਦੀ ਆ, ਉਹ ਫਿਰ ਕਰਾਂਗੇ।
ਅੱਛਾ। ਹਾਂ ਹਾਂ ਹਾਂ, ਠੀਕ ਹੈ ਬਈ।
ਹਾਂ।